ਲੁਧਿਆਣੇ ਲਈ ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਕਿਉਂ ਨਹੀਂ?
ਹਾਈ ਕਮਾਂਡ ਨੂੰ ਜਾਪਦਾ ਹੋਣਾ ਵੀ ਇੱਥੇ ਸਭ ਤੋਂ ਸਟਰੋਂਗੈਸਟ ਕੈਂਡੀਡੇਟ ਭੇਜਿਆ ਜਾਵੇ ਤੇ ਪੰਜਾਬ ਪ੍ਰਧਾਨ ਤੋਂ ਵਧੀਆ ਬੈਟ ਫਿਰ ਕੀ ਹੋ ਸਕਦੀ।
ਪਰ ਕਹਿੰਦੇ ਕਿ ਭਾਰਤ ਭੂਸ਼ਣ ਆਸ਼ੂ ਬੀਜੇਪੀ ਜਾ ਸਕਦਾ।
ਘਰ ਬੈਠਣਾ ਪਸੰਦ ਕਰੂੰਗਾ ਮੈਂ, ਪਾਰਟੀਆਂ ਬਦਲਣ ਬਦਲਣ 'ਚ ਵਿਸ਼ਵਾਸ ਨਹੀਂ ਰੱਖਦਾ। ਬੜੇ ਬੰਦੇ ਨੇ ਜਿਹੜੇ ਆਈਡੀਓਲੋਜੀ ਤੇ ਖੜੇ ਰਹਿੰਦੇ, ਟਿਕਟਾਂ ਉਹਨਾਂ ਵਾਸਤੇ ਬੜੀਆਂ ਛੋਟੀਆਂ ਹੁੰਦੀਆਂ।
ਤੁਸੀਂ ਆਪਣੇ ਆਪ ਦੇ ਵਿੱਚ ਹੀ ਇੱਕ ਹਾਈ ਪ੍ਰੋਫਾਈਲ ਤਾਂ ਹੈਗੇ ਹੀ ਹੋ।
ਇੱਕ ਲੈਵਲ ਤੇ ਫੈਸਲੇ ਹੁੰਦੇ ਆ, ਉਹਨਾਂ ਦੀ ਸਮਝ ਦੇ ਮੁਤਾਬਕ ਵੀ ਵਰਕਿੰਗ ਪ੍ਰਧਾਨ ਨਹੀਂ, ਪ੍ਰਧਾਨ ਹੀ ਚਾਹੀਦਾ ਇੱਥੇ। ਵਰਕਰਾਂ 'ਚ ਥੋੜੀ ਬਹੁਤ ਨਿਰਾਸ਼ਾ ਜ਼ਰੂਰ ਆਈ ਸੀਗੀ, ਕਿਉਂਕਿ ਪਿਛਲੀ ਦੋ ਵਾਰੀਆਂ ਤੋਂ ਬਾਹਰਲੇ ਕੈਂਡੀਡੇਟ ਆ ਰਹੇ ਸੀਗੇ ਤੇ ਐਤਕੀ ਉਹ ਚਾਹੁੰਦੇ ਸੀਗੇ ਵੀ ਕਿਸੇ ਵੀ ਤਰੀਕੇ ਲੋਕਲ ਕੈਂਡੀਡੇਟ ਆਵੇ। ਪਰ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਮੁਕਾਬਲਾ ਇੱਥੇ ਜਿਸ ਤਰੀਕੇ ਦਾ ਬਣ ਗਿਆ ਤੇ ਸਾਡੀ ਹਾਈ ਕਮਾਂਡ ਨੇ ਸਮਝਿਆ ਵੀ ਪ੍ਰਧਾਨ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ। ਗਗਨ ਜੀ, ਜਿਹੜੀ ਨੱਚਣ ਵਾਲੀ ਅੱਡੀ ਹੈ ਉਹ ਕਦੀ ਰਹਿੰਦੀ ਨਹੀਂ ਬਗੈਰ ਨੱਚਿਆ।
ਨਿਰਾਸ਼ਾ ਵਰਕਰਾਂ ਦੀ ਘਟ ਜਾਂਦੀ ਹੈ ਹੌਲੀ ਹੌਲੀ।
ਉਹ ਇੱਕ ਵਾਰੀ ਜਿਹਦੇ ਨਾਲ ਜੁੜੇ ਹੁੰਦੇ ਆ ਨਾ ਵਰਕਰ, ਜਿਹੜੇ ਲੀਡਰ ਨਾਲ ਇਮੀਡੀਏਟਲੀ ਜੁੜੇ ਹੁੰਦੇ ਆ, ਉਹਨੂੰ ਉਹ ਬਹੁਤ ਵੱਡਾ ਸਮਝਦੇ ਆ। ਉਹਨਾਂ ਵਾਸਤੇ ਓਪੀਨੀਅਨ ਹੋਏਗਾ ਵੀ ਖਬਰੇ ਹਲੇ ਆਸ਼ੂ ਉਸ ਕੈਲੀਬਰ ਦਾ ਨਹੀਂ ਹੈ ਤੇ ਪ੍ਰਧਾਨ ਸਾਹਿਬ ਆਣੇ ਚਾਹੀਦੇ ਆ, ਤੇ ਹੁਣ ਪ੍ਰਧਾਨ ਸਾਹਿਬ ਆ ਗਏ।
ਵੈਸੇ ਤੁਸੀਂ ਤਾਂ ਆਪਣੇ ਆਪ ਨੂੰ ਉਸ ਕੈਲੀਬਰ ਦਾ ਮੰਨਦੇ ਹੋ। ਆਸ਼ੂ ਜੀ, ਇਹ ਵੀ ਬੜੀ ਚਰਚਾ ਹੈਗੀ ਹੈ, ਕਹਿੰਦੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲਦੀ ਸੀ, ਉਹਨਾਂ ਨੇ ਆਪ ਮਨਾ ਕਰਤੀ, ਰਾਜਾ ਵੜਿੰਗ ਦਾ ਨਾਮ ਸੁਝਾਇਆ ਕਿ ਰਾਜਾ ਵੜਿੰਗ ਲੜ ਲਵੇ।
ਦੇਖੋ, ਨਹੀਂ, ਇਹਦੇ 'ਚ ਸੱਚਾਈ ਨਹੀਂ ਹੈ। ਮੈਨੂੰ ਆਪ ਹੀ ਲੀਡਰਾਂ ਨੇ ਤਿਆਰ ਕਰਿਆ ਸੀਗਾ ਕੈਂਡੀਡੇਟ ਬਣਨ ਲਈ। ਹਾਂ, ਜਦੋਂ ਮੈਂ ਹਾਮੀ ਭਰਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਉਂ ਨਹੀਂ ਕੰਸੀਡਰ ਕਰਿਆ ਮੈਨੂੰ ਨਹੀਂ ਪਤਾ।
ਭਰਤੀ ਸੀ ਤੁਸੀਂ ਹਾਮੀ ਇੱਕ ਵਾਰੀ?
ਹਾਂ, ਇੱਕ ਵਾਰੀ ਹਾਮੀ ਭਰੀ ਸੀ।
ਕੁਝ ਲੋਕ ਚਲੇ ਗਏ, ਦਲਵੀਰ ਗੋਲਡੀ ਬੜੇ ਹੈਰਾਨੀਜਨਕ ਤਰੀਕੇ ਦੇ ਨਾਲ ਅਚਾਨਕ ਚਲੇ ਗਏ।
ਸਹੀ ਗੱਲ ਹੈ ਗਗਨ ਜੀ, ਬਹੁਤ ਪੋਟੈਂਸ਼ੀਅਲ ਵਾਲਾ ਲੜਕਾ ਸੀਗਾ, ਛੋਟੇ ਭਾਈਆਂ ਵਾਂਗੂ ਸੀਗਾ। ਮੈਂ ਤਾਂ ਉਹਦੇ 'ਚ ਬੜਾ ਭਵਿੱਖ ਦੇਖਦਾ ਸੀਗਾ, ਕਾਂਗਰਸ ਪਾਰਟੀ ਲਈ ਉਹ ਇੱਕ ਐਸੈਟ ਸੀਗਾ। ਲੜਾਈ ਜਾਰੀ ਰਹਿਣੀ ਚਾਹੀਦੀ।
ਅੱਛਾ, ਇੱਕ ਚੀਜ਼ ਇਹ ਮੰਨਦੇ ਹੋ, ਇਹਨੂੰ ਕਿਵੇਂ ਤੁਸੀਂ ਦੇਖਦੇ ਹੋ ਕਿ ਸੁਖਪਾਲ ਖਹਿਰਾ ਭੁਲੱਥ ਤੋਂ ਸੰਗਰੂਰ ਆ ਜਾਂਦੇ ਨੇ, ਰਾਜਾ ਵੜਿੰਗ ਗਿੱਦੜਬਾਹਾ ਤੋਂ ਇੱਥੇ ਆ ਜਾਂਦੇ ਨੇ, ਬੜਾ ਜ਼ਿਆਦਾ ਇੱਧਰ ਉੱਧਰ ਜਿਹੜਾ ਕ੍ਰਾਸ ਕਨੈਕਸ਼ਨ ਜਿਹਾ ਬਣ ਜਾਂਦਾ, ਲੋਕਲ ਲੀਡਰਸ਼ਿਪ ਦੇ ਵਿੱਚ ਥੋੜਾ ਜਿਹਾ ਮਾਯੂਸੀ ਆਉਂਦੀ ਹੈ?
ਪਾਰਟੀ ਨੇ ਉਹਨਾਂ ਨੂੰ ਐਡਾ ਬਿੱਟੂ ਨੂੰ ਦਾ ਬਿੱਟੂ ਬਣਾਉਣ ਵਾਲੀ ਪਾਰਟੀ ਹੈ,
ਨਹੀਂ, ਪਰ ਕਹਿੰਦੇ ਤਾਂ ਬਿੱਟੂ ਨੂੰ ਬਿੱਟੂ ਬਣਾਉਣ ਵਾਲੇ ਤਾਂ ਭਾਰਤ ਭੂਸ਼ਣ ਆਸ਼ੂ ਨੇ, ਇਹ ਤੁਸੀਂ ਉਹ ਜ਼ੋਰ ਲਾ ਕੇ ਕਹਿੰਦੇ ਜਿਤਾਇਆ।
ਤੇ ਹੁਣ ਰਾਜੇ ਨੂੰ ਜਿਤਾ ਦਿਆਂਗੇ,
ਰਾਜਨੀਤਿਕ ਪੰਡਤ ਤੇ ਲੋਕ ਤਾਂ ਇਹੀ ਕਹਿੰਦੇ ਨੇ,
ਹੁਣ ਉਹੀ ਜ਼ੋਰ ਅਸੀਂ ਰਾਜਾ ਜੀ ਦੇ ਪਿੱਛੇ ਲਾ ਦਿਆਂਗੇ, ਓਨਾ ਹੀ ਜ਼ੋਰ ਲੱਗੇਗਾ।
ਪੂਰਾ ਓਨਾ ਹੀ ਜ਼ੋਰ ਲੱਗੂਗਾ।
ਪੰਜਾਬ ਦੀ ਸਿਆਸਤ ਦੇ ਵਿੱਚ ਹਰ ਦਿਨ ਕੁਝ ਨਵਾਂ ਦੇਖਣ ਨੂੰ ਮਿਲ ਰਿਹਾ। ਲੀਡਰ ਸਵੇਰੇ ਕਿਸੇ ਹੋਰ ਪਾਰਟੀ 'ਚ ਹੁੰਦਾ ਹੈ, ਸ਼ਾਮ ਨੂੰ ਕਿਸੇ ਹੋਰ ਪਾਰਟੀ ਦੇ ਵਿੱਚ ਚਲੇ ਜਾਂਦਾ ਹੈ। 13 ਸੀਟਾਂ ਦੇ ਉੱਤੇ VOTING ਹੋਣੀ ਹੈ ਲੋਕ ਸਭਾ ਚੋਣਾਂ 2024। ਮੈਦਾਨ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ। ਭਾਰਤ ਭੂਸ਼ਣ ਆਸ਼ੂ ਸਾਡੇ ਨਾਲ ਪੋਡਕਾਸਟ ਦੇ ਵਿੱਚ ਮੌਜੂਦ ਰਹਿਣਗੇ। ਆਸ਼ੂ ਜੀ, welcome ਹੈ। ਪਹਿਲਾ ਸਵਾਲ ਇਹੀ ਹੈ, ਲੁਧਿਆਣੇ ਲਈ ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਕਿਉਂ ਨਹੀਂ?
ਇੱਥੇ ਥੋੜਾ ਜਿਹਾ ਬਿੱਟੂ ਜੀ ਦੇ ਜਾਣ ਤੋਂ ਬਾਅਦ ਥੋੜਾ ਹਾਈ ਪ੍ਰੋਫਾਈਲ ਜਿਹਾ ਹੋ ਗਿਆ ਤੇ ਮੇਰਾ ਖਿਆਲ ਹਾਈ ਕਮਾਂਡ ਨੂੰ ਜਾਪਦਾ ਹੋਣਾ ਵੀ ਇੱਥੇ ਸਭ ਤੋਂ ਸਟਰੋਂਗੈਸਟ ਕੈਂਡੀਡੇਟ ਭੇਜਿਆ ਜਾਵੇ ਤੇ ਪੰਜਾਬ ਪ੍ਰਧਾਨ ਤੋਂ ਵਧੀਆ ਬੈਟ ਫਿਰ ਕੀ ਹੋ ਸਕਦੀ ਹੈ?
ਪਰ ਹਾਈ ਪ੍ਰੋਫਾਈਲ ਤਾਂ ਤੁਸੀਂ ਵੀ ਬਹੁਤ ਹੋ ਬਿਲਕੁਲ। ਤੁਸੀਂ ਜਿੰਨਾ ਮੈਨੂੰ ਲੱਗਦਾ ਲੁਧਿਆਣੇ ਨੂੰ ਤੁਸੀਂ ਸਮਝਦੇ ਹੋ, ਬੇਸਿਕ ਲੈਵਲ ਤੋਂ, ਕੌਂਸਲ ਲੈਵਲ ਤੋਂ ਉੱਠ ਕੇ ਲਗਾਤਾਰ ਜਿੱਤ, ਐਮਐਲਏ ਰਹੇ, ਫਿਰ ਕੈਬਨਿਟ ਦੇ ਵਜ਼ੀਰ ਵੀ ਰਹੇ ਔਰ ਆਪਣਾ ਬਹੁਤ ਤੁਹਾਡਾ ਰੁਤਬਾ, ਔਰਾ, ਤੁਸੀਂ ਆਪਣੇ ਆਪ ਦੇ ਵਿੱਚ ਹੀ ਇੱਕ ਹਾਈ ਪ੍ਰੋਫਾਈਲ ਤਾਂ ਹੈਗੇ ਹੀ ਹੋ।
ਜਦੋਂ ਪਾਰਟੀਆਂ ਦਾ ਇਸ਼ੂ ਹੁੰਦਾ ਹੈ ਨਾ, ਤਾਂ ਉਦੋਂ ਫੈਸਲੇ ਵੀ ਮੰਨਣੇ ਚਾਹੀਦੇ ਹੈ। ਇੱਕ ਲੈਵਲ ਤੇ ਫੈਸਲੇ ਹੁੰਦੇ ਆ, ਉਹਨਾਂ ਦੀ ਸਮਝ ਦੇ ਮੁਤਾਬਕ ਵੀ ਵਰਕਿੰਗ ਪ੍ਰਧਾਨ ਨਹੀਂ, ਪ੍ਰਧਾਨ ਹੀ ਚਾਹੀਦਾ ਇੱਥੇ। ਤਾਂ ਅੱਜ ਪ੍ਰਧਾਨ ਸਾਹਿਬ ਇੱਥੇ ਆ ਵੀ ਰਹੇ ਨੇ ਤੇ ਅੱਗੋਂ ਚੋਣ ਪ੍ਰਚਾਰ ਸ਼ੁਰੂ ਵੀ ਹੋਣਾ ਆ। ਹਾਂ, ਜਿਹੜੀ ਸਾਡੀ ਇੱਥੇ ਲੋਕਲ ਸਮਝ ਆ, ਜੋ ਅਸੀਂ ਮਹਿਸੂਸ ਕਰਦੇ ਆ ਵੀ ਲੁਧਿਆਣੇ ਵਾਸਤੇ ਹੋਣਾ ਚਾਹੀਦਾ, ਉਹ ਅਸੀਂ ਅੱਗੇ ਵੀ ਬਿੱਟੂ ਜੀ ਨਾਲ ਸ਼ੇਅਰ ਕਰਦੇ ਰਹੇ ਹਾਂ ਤੇ ਪ੍ਰਧਾਨ ਸਾਹਿਬ ਨਾਲ ਵੀ ਜ਼ਰੂਰ ਸ਼ੇਅਰ ਕਰਾਂਗੇ। ਪਰ ਪਹਿਲਾਂ ਤਾਂ ਹੁਣ ਅਗਲੇ 27 28 ਦਿਨ ਜੋ ਕੰਪੇਨ ਦੇ ਬਚੇ ਆ ਦਿਨ, ਉਹਦਾ ਇੱਕ ਇੱਕ ਮਿੰਟ ਕੀਮਤੀ ਆ। ਉਹ ਕੋਸ਼ਿਸ਼ ਕਰਾਂਗੇ ਪਾਰਟੀ ਲਈ ਜੀ ਜਾਨ ਲਾਈ ਜਾਵੇ, ਦਿਨ ਰਾਤ ਲਾਈ ਜਾਵੇ, 24 ਘੰਟਿਆਂ ਨੂੰ ਕਿਸ ਤਰੀਕੇ 48 ਘੰਟਿਆਂ 'ਚ ਕਨਵਰਟ ਕਰਨਾ, ਇੰਨੀ ਮਿਹਨਤ ਕਰਨੀ ਹੈ।
ਉਨਾ ਹੀ ਜ਼ੋਰ ਲੱਗੇਗਾ।
ਬਕਾਇਦਾ ਤੌਰ ਤੇ ਹਰ ਵਰਕਰਾਂ 'ਚ ਥੋੜੀ ਬਹੁਤ ਨਿਰਾਸ਼ਾ ਜ਼ਰੂਰ ਆਈ ਸੀਗੀ, ਕਿਉਂਕਿ ਪਿਛਲੀ ਦੋ ਵਾਰੀਆਂ ਤੋਂ ਬਾਹਰਲੇ ਕੈਂਡੀਡੇਟ ਆ ਰਹੇ ਸੀਗੇ ਤੇ ਐਤਕੀ ਉਹ ਚਾਹੁੰਦੇ ਸੀਗੇ ਵੀ ਕਿਸੇ ਵੀ ਤਰੀਕੇ ਲੋਕਲ ਕੈਂਡੀਡੇਟ ਆਵੇ। ਪਰ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਮੁਕਾਬਲਾ ਇੱਥੇ ਜਿਸ ਤਰੀਕੇ ਦਾ ਬਣ ਗਿਆ ਤੇ ਸਾਡੀ ਹਾਈ ਕਮਾਂਡ ਨੇ ਸਮਝਿਆ ਵੀ ਪ੍ਰਧਾਨ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ। ਸਾਰੇ ਵਰਕਰ ਇੰਤਜ਼ਾਰ ਕਰਦੇ ਪਏ ਆ। ਹੁਣ ਹੌਲੀ ਹੌਲੀ ਜਿਹੜੀ ਨਿਰਾਸ਼ਾ ਸੀ ਉਹ ਘਟ ਗਈ ਤੇ ਵਰਕਰ ਵਾਕਈ ਵੈਸੇ ਵੀ ਗਗਨ ਜੀ, ਜਿਹੜੀ ਨੱਚਣ ਵਾਲੀ ਅੱਡੀ ਆ ਉਹ ਕਦੀ ਰਹਿੰਦੀ ਨਹੀਂ ਬਗੈਰ
ਨਿਰਾਸ਼ਾ ਵਰਕਰਾਂ ਦੀ ਘਟ ਜਾਂਦੀ ਹੈ ਹੌਲੀ ਹੌਲੀ।
ਉਹ ਇੱਕ ਵਾਰੀ ਜਿਹਦੇ ਨਾਲ ਜੁੜੇ ਹੁੰਦੇ ਆ ਨਾ ਵਰਕਰ, ਜਿਹੜੇ ਲੀਡਰ ਨਾਲ ਇਮੀਡੀਏਟਲੀ ਜੁੜੇ ਹੁੰਦੇ ਆ, ਉਹਨੂੰ ਉਹ ਬਹੁਤ ਵੱਡਾ ਸਮਝਦੇ ਆ। ਪਰ ਹਾਂ, ਜਿਹੜੀ ਉੱਪਰ ਬੈਠੇ ਹਾਈ ਕਮਾਂਡ ਜਾਂ ਹਾਈ ਕਮਾਂਡ 'ਚ ਬੈਠੇ ਲੀਡਰ ਹੈ, ਉਹ ਹਰੇਕ ਵਾਸਤੇ ਬੜਾ ਸਪੈਸੀਫਿਕ ਓਪੀਨੀਅਨ ਰੱਖਦੇ ਆ। ਉਹਨਾਂ ਵਾਸਤੇ ਓਪੀਨੀਅਨ ਹੋਏਗਾ ਵੀ ਖਬਰੇ ਹਲੇ ਆਸ਼ੂ ਉਸ ਕੈਲੀਬਰ ਦਾ ਨਹੀਂ ਹੈ ਤੇ ਪ੍ਰਧਾਨ ਸਾਹਿਬ ਆਣੇ ਚਾਹੀਦੇ ਆ, ਤੇ ਹੁਣ ਪ੍ਰਧਾਨ ਸਾਹਿਬ ਆ
ਵੈਸੇ ਤੁਸੀਂ ਤਾਂ ਆਪਣੇ ਆਪ ਨੂੰ ਉਸ ਕੈਲੀਬਰ ਦਾ ਮੰਨਦੇ ਹੋ?
ਨੋ, ਮੈਂ ਤਾਂ ਆਪਣੇ ਆਪ ਨੂੰ ਵਰਕਰ ਤੋਂ ਉੱਤੇ ਕਦੀ ਮੰਨਿਆ ਹੀ ਨਹੀਂ।
ਆਪਾਂ ਤਾਂ ਉਵੇਂ ਦੇ ਉਵੇਂ ਹੀ ਆ ਜਿਵੇਂ ਪਹਿਲਾਂ ਸਿਆਸਤ
ਵੈਸੇ ਆਸ਼ੂ ਜੀ, ਇਹ ਵੀ ਬੜੀ ਚਰਚਾ ਹੈਗੀ ਹੈ, ਕਹਿੰਦੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲਦੀ ਸੀ, ਉਹਨਾਂ ਨੇ ਆਪ ਮਨਾ ਕਰਤੀ, ਰਾਜਾ ਵੜਿੰਗ ਦਾ ਨਾਮ ਸੁਝਾਇਆ ਕਿ ਰਾਜਾ ਵੜਿੰਗ ਲੜ ਲਵੇ।
ਦੇਖੋ, ਨਹੀਂ, ਇਹਦੇ 'ਚ ਸੱਚਾਈ ਨਹੀਂ ਹੈ।
ਚਰਚਾਵਾਂ ਤਾਂ ਹੈਗੀਆਂ ਨੇ।
ਪਹਿਲਾਂ ਮੈਂ ਕਦੀ ਇੰਟਰਸਟ ਸ਼ੋ ਨਹੀਂ ਸੀ ਕਰਿਆ ਲੜਨ ਨੂੰ। ਮੈਨੂੰ ਆਪ ਹੀ ਲੀਡਰਾਂ ਨੇ ਤਿਆਰ ਕਰਿਆ ਸੀਗਾ ਕੈਂਡੀਡੇਟ ਬਣਨ ਲਈ। ਹਾਂ, ਜਦੋਂ ਮੈਂ ਹਾਮੀ ਭਰਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਉਂ ਨਹੀਂ ਕੰਸੀਡਰ ਕਰਿਆ, ਮੈਨੂੰ ਨਹੀਂ ਪਤਾ।
ਭਰਤੀ ਸੀ ਤੁਸੀਂ ਹਾਮੀ ਇੱਕ ਵਾਰੀ?
ਹਾਂ, ਇੱਕ ਵਾਰੀ ਹਾਮੀ ਭਰੀ ਸੀਗੀ।
ਅੱਛਾ, ਦਿੱਲੀ ਦੀ ਲੀਡਰਸ਼ਿਪ ਸੀਨੀਅਰ ਦੇ ਨਾਲ ਕਿ ਪੰਜਾਬ ਦੀ
ਦਿੱਲੀ ਦੀ ਔਰ ਪੰਜਾਬ ਦੀ ਦੋਨੋਂ ਲੀਡਰਸ਼ਿਪ ਨੇ, ਰਾਦਰ ਵਿੱਚੋਂ ਲੋਕਾਂ ਨੇ ਪਰਸਿਊ ਕਰਿਆ ਵੀ ਤੈਨੂੰ ਲੜਨਾ ਚਾਹੀਦਾ, ਲੜਨਾ ਚਾਹੀਦਾ, ਪਰ ਉਹ ਚੀਜ਼ਾਂ ਹੁਣ ਪਿੱਛੇ ਰਹਿ ਗਈਆਂ। ਹੁਣ ਟਿਕਟ ਤਾਂ ਹੋ ਗਈ ਹੈ ਅਲਾਟ ਔਰ ਉਹਦਾ ਕੋਈ ਰੰਜ ਵੀ ਨਹੀਂ। ਟਿਕਟ ਤਾਂ ਇੱਕ ਨੂੰ ਮਿਲਣੀ ਹੁੰਦੀ ਹੈ ਤੇ ਬਾਕੀਆਂ ਨੇ ਕੰਪੇਨ ਕਰਨੀ ਹੁੰਦੀ ਹੈ। ਹੁਣ ਟਿਕਟ ਅਲਾਟ ਹੋਏ ਨੂੰ ਅੱਜ 4 ਦਿਨ ਹੋ ਗਏ, ਹੁਣ ਤਾਂ ਸਾਡਾ ਅੱਗੇ ਵਧਣ ਦਾ ਕੰਮ ਆ। ਅੱਗੇ ਕਿਸ ਤਰੀਕੇ ਕੈਂਡੀਡੇਟ ਨੂੰ ਲੈ ਕੇ ਜਾਣਾ ਹੈ, ਪ੍ਰੈਜ਼ੈਂਟ ਕਰਨਾ ਹੈ, ਉਹਦੀ ਲਾਂਚਿੰਗ ਹੈ, ਫਿਰ ਉਸ ਤੋਂ ਬਾਅਦ ਉਹਦੀ ਕੰਪੇਨ ਹੈ, ਜਿਹੜੇ ਲੋਕਲ ਇਸ਼ੂਜ਼ ਨੇ ਉਹ ਸਮਝੇਗਾ, ਕੁਝ ਨੂੰ ਅਸੀਂ ਉਹਨੂੰ ਅਪਰਾਈਜ਼ ਕਰਾਵਾਂਗੇ, ਉਹ ਲੋਕਾਂ ਦੇ ਵਿੱਚ ਕਿਸ ਤਰੀਕੇ ਲੈ ਕੇ ਜਾਣਾ ਹੈ, ਲੋਕਾਂ ਨਾਲ ਉਹਦਾ ਕਨੈਕਟ ਬਣਾਉਣਾ ਆ, ਵਰਕਰਾਂ ਨੂੰ ਕਿਸ ਤਰੀਕੇ ਮੋਬਿਲਾਈਜ਼ ਕਰਕੇ ਰੱਖਣਾ ਆ, ਇਹ ਸਾਰੀਆਂ ਚੀਜ਼ਾਂ ਹੈ। ਇਲੈਕਸ਼ਨ 'ਚ ਬਹੁਤ ਸਾਰੀਆਂ ਚੀਜ਼ਾਂ ਹੈ, ਪਰਸੈਪਸ਼ਨ ਦੀ ਲੜਾਈ ਜ਼ਿਆਦਾ ਹੁੰਦੀ ਹੈ ਐਮਪੀ ਦੇ ਇਲੈਕਸ਼ਨ 'ਚ। ਔਰ ਇਸ ਵਾਰੀ ਜਿਹੜਾ ਹੁਣ ਪਾਰਲੀਮੈਂਟਰੀ ਇਲੈਕਸ਼ਨ ਹੈ, ਇਹ ਟਿਕਟਾਂ ਟੁਕਟਾਂ ਤੋਂ ਉੱਪਰ ਉੱਠ ਕੇ ਲੜਨ ਵਾਲਾ ਇਲੈਕਸ਼ਨ ਹੈ। ਅਗਰ ਤੁਸੀਂ ਕਿਸੇ ਆਈਡੀਓਲੋਜੀ ਨੂੰ ਫਾਲੋ ਕਰਦੇ ਹੋ ਤਾਂ ਤੁਹਾਨੂੰ ਇਹ ਦੇਖਣ ਦੀ ਲੋੜ ਹੈ ਵੀ ਅੱਜ ਦੇ ਜਿਹੜੇ ਇਲੈਕਸ਼ਨ ਨੇ ਨਾ, ਉਹ ਬੜੇ ਫੈਸਲਾਕੁਨ ਇਲੈਕਸ਼ਨ ਨੇ। ਹਿੰਦੁਸਤਾਨ ਦੀ ਰਾਜਨੀਤਿਕ ਹੋਂਦ ਦਾ ਸਵਾਲ ਆ, ਸਾਡੀ ਸੋਸ਼ਲੀ, ਸਾਡੀ ਸਮਾਜਿਕ ਹੋਂਦ ਦਾ ਸਵਾਲ ਆ।
ਹੂੰ ਹੂੰ
ਜਿਸ ਤਰੀਕੇ ਸਾਡਾ ਕਲਚਰ ਸੀਗਾ, ਕਿਤੇ ਨਾ ਕਿਤੇ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ, ਉਹਦੇ 'ਚ ਕੁਝ ਡੈਂਟ ਪਏ ਹੈ ਪਿਛਲੀ ਸਰਕਾਰ ਦੇ ਟਾਈਮ ਤੇ। ਉਹਨੂੰ ਸੰਭਾਲਣ ਦੀ ਲੋੜ ਹੈ, ਜਿੱਥੇ ਜਿੱਥੇ ਡੈਮੇਜ ਹੋਇਆ ਉਹਨੂੰ ਕੰਟਰੋਲ ਕਰਨ ਦੀ ਲੋੜ ਹੈ, ਕਿਤੇ ਚੀਜ਼ਾਂ ਹੱਥੋਂ ਨਾ ਨਿਕਲ ਜਾਣ। ਇਸ ਕਰਕੇ ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਜਿੱਥੇ ਸਾਡੀ ਰਾਜਨੀਤਿਕ ਹੋਂਦ, ਸਾਡਾ ਕਨਸਟੀਟਿਊਸ਼ਨ, ਅਸੀਂ ਉਹਨੂੰ ਕਹਿੰਦੇ ਆ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਆਉਣ ਵਾਲੇ ਭਵਿੱਖ ਦੇ ਵਿੱਚ ਖਤਰਾ ਆ, ਉਹ ਉਸ ਹੋਂਦ ਦਾ ਸਵਾਲ ਆ, ਸਮਾਜਿਕ ਹੋਂਦ ਦਾ, ਆਰਥਿਕ ਹੋਂਦ ਦਾ ਸਵਾਲ ਆ।
ਤੁਸੀਂ ਬੜੀ ਫਰਾਖਦਿਲੀ ਦਿਖਾਈ ਹੈ। ਤੁਸੀਂ ਕਿਹਾ ਚਲੋ ਟਿਕਟ ਤਾਂ ਇੱਕ ਨੂੰ ਮਿਲਣੀ ਹੁੰਦੀ ਹੈ। ਕੁਝ ਲੋਕ ਚਲੇ ਗਏ, ਦਲਵੀਰ ਗੋਲਡੀ ਬੜੇ ਹੈਰਾਨੀਜਨਕ ਤਰੀਕੇ ਦੇ ਨਾਲ ਅਚਾਨਕ ਚਲੇ ਗਏ, ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਔਰ ਉੱਥੇ ਜਾ ਕੇ ਮੰਚ ਤੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਜੋ ਜੋ ਚੀਜ਼ਾਂ ਉਹਨਾਂ ਨੇ ਕਹੀਆਂ ਔਰ 2 ਦਿਨ ਪਹਿਲਾਂ ਸੁਖਪਾਲ ਖਹਿਰਾ ਨੂੰ ਬੁਲਾ ਕੇ ਉਹਨਾਂ ਨੇ ਜੈਕਾਰੇ ਲਾਏ ਕਿ ਅਸੀਂ ਪੂਰੀ ਮਦਦ ਕਰਾਂਗੇ। ਇਹ ਐਪੀਸੋਡ ਨੂੰ ਭਾਰਤ ਭੂਸ਼ਣ ਆਸ਼ੂ ਆਪਣੀ ਸਮਝ ਦੇ ਨਾਲ, ਆਪਣੇ ਤਜਰਬੇ ਨਾਲ ਕਿਵੇਂ ਦੇਖਦੇ ਨੇ?
ਸਹੀ ਗੱਲ ਹੈ ਗਗਨ ਜੀ, ਬਹੁਤ ਪੋਟੈਂਸ਼ੀਅਲ ਵਾਲਾ ਲੜਕਾ ਸੀਗਾ, ਛੋਟੇ ਭਾਈਆਂ ਵਾਂਗੂ ਸੀਗਾ। ਮੈਂ ਤਾਂ ਉਹਦੇ 'ਚ ਬੜਾ ਭਵਿੱਖ ਦੇਖਦਾ ਸੀਗਾ, ਕਾਂਗਰਸ ਪਾਰਟੀ ਲਈ ਉਹ ਇੱਕ ਐਸੈਟ ਸੀਗਾ। ਪਰ ਨਾਲ ਦੀ ਨਾਲ ਮੈਂ ਸਾਰੇ ਲੀਡਰਾਂ ਨੂੰ ਕਹਾਂਗਾ, ਯਾਰ, ਅਸੀਂ ਰਾਜਨੀਤੀ ਚ ਆਉਂਦੇ ਹਾਂ ਕਿਸੇ ਅਸੂਲ ਲਈ, ਕਿਸੇ ਟੀਚੇ ਲਈ। ਠੀਕ ਹੈ, ਉਹਦੇ ਵਾਸਤੇ ਰਾਸਤੇ ਅਲੱਗ-ਅਲੱਗ ਨੇ। ਕਿਸੇ ਰਾਸਤੇ 'ਚ ਐਮਪੀ ਦਾ ਇਲੈਕਸ਼ਨ ਆ ਜਾਂਦਾ, ਉਹਦੀ ਟਿਕਟ ਹੁੰਦੀ ਹੈ, ਕਿਤੇ ਐਮਐਲਏ ਦੀ ਹੁੰਦੀ ਹੈ, ਕਾਉਂਸਲਰ, ਸਰਪੰਚ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ, ਬੜੇ ਰਾਸਤੇ ਨੇ ਵੀ ਅਸੀਂ ਆਪਣੀ ਪਾਰਟੀ ਦੀ ਆਈਡੀਓਲੋਜੀ ਲੈ ਕੇ ਲੋਕਾਂ 'ਚ ਆਈਏ ਤੇ ਫਿਰ ਲੋਕਾਂ ਦੀ ਸੇਵਾ ਕਰੀਏ। ਜੇ ਇੱਕ ਮਿਸ ਹੋ ਗਿਆ ਕਿਤੇ ਤਾਂ ਸਾਨੂੰ ਪਾਰਟੀ ਛੱਡਣੀ ਨਹੀਂ ਚਾਹੀਦੀ, ਜਜ਼ਬਾਤਾਂ ਤੇ ਕੰਟਰੋਲ ਰੱਖਣਾ ਚਾਹੀਦਾ ਹੈ। ਇਹ ਕੋਈ ਪਾਰਟੀ ਨੇ ਤੁਹਾਨੂੰ ਐਮਐਲਏ ਵੀ ਬਣਾ ਕੇ ਰੱਖਿਆ, ਉਹ ਬਾਰ-ਬਾਰ ਟਿਕਟ ਵੀ ਦਿੱਤੀ ਹੈ। ਅੱਜ ਐਮਪੀ ਵਾਰੀ ਨਹੀਂ ਮਿਲੀ ਤਾਂ ਯਾਰ ਅਗਲੀ ਵਾਰ ਮਿਲ ਜਾਏਗੀ। ਜੇ ਉੱਥੇ ਖਹਿਰਾ ਸਾਹਿਬ ਪਾਰਟੀ ਨੇ ਲਾਏ ਹੈ, ਤੁਹਾਨੂੰ ਖਹਿਰਾ ਚੰਗਾ ਲੱਗਦਾ ਕਿ ਨਹੀਂ ਲੱਗਦਾ, ਪਰ ਤੁਹਾਨੂੰ ਪਾਰਟੀ ਲਈ ਜ਼ਿੰਮੇਵਾਰ ਤਾਂ ਤੁਸੀਂ ਹੋ। ਤੁਸੀਂ ਸੰਗਰੂਰ ਜ਼ਿਲ੍ਹੇ ਦੇ ਪ੍ਰਧਾਨ ਸੀਗੇ, ਤੁਹਾਨੂੰ ਤੁਹਾਡੇ 'ਚ ਪੋਟੈਂਸ਼ੀਅਲ ਦੇ ਕੇ ਹੀ ਇੰਨੀ ਦੇਖ ਕੇ ਹੀ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਤੇ ਇੱਕੋ ਦਮ ਛੱਡ ਜਾਣਾ ਚੰਗਾ ਨਹੀਂ।
ਵੈਸੇ ਇਹ ਚੀਜ਼
ਮੈਂ ਹੁਣ ਤੁਹਾਡੇ ਨਾਲ ਗੱਲ ਕਰਦਾ ਹਾਂ। ਜੇ ਅੱਜ ਅਸੀਂ ਗੱਲ ਕਰੀਏ ਸੁਖਬੀਰ ਜੀ ਤੋਂ ਬਾਅਦ ਅਕਾਲੀ ਦਲ ਦਾ ਫੇਸ ਵਿਕਰਮ ਮਜੀਠੀਆ ਬਣਦਾ ਹੈ, ਤੇ ਮੈਂ ਕਹਿਦਾ ਉਹਨੂੰ ਟਿਕਟ ਨਹੀਂ ਮਿਲੀ ਤੇ ਤੁਸੀਂ ਦੋ ਚੈਨਲ ਵਾਲੇ ਕਹਿ ਦੇਣ ਵੀ ਹੁਣ ਇਹ ਵਿਕਰਮ ਪਾਰਟੀ ਛੱਡ ਜਾਏਗਾ, ਤੇ ਐਦਾਂ ਹੈ। ਬੜੇ ਬੰਦੇ ਨੇ ਜਿਹੜੇ ਆਈਡੀਓਲੋਜੀ ਤੇ ਖੜੇ ਰਹਿੰਦੇ, ਟਿਕਟਾਂ ਉਹਨਾਂ ਵਾਸਤੇ ਬੜੀਆਂ ਛੋਟੀਆਂ ਹੁੰਦੀਆਂ।
ਹੂੰ ਹੂੰ
ਬੜੇ ਮਾਧਿਅਮ ਨੇ ਜਿਹਦੇ ਨਾਲ ਤੁਸੀਂ ਆਪਣੀ ਆਈਡੀਓਲੋਜੀ ਲੋਕਾਂ ਤਾਈਂ ਪਹੁੰਚਾਉਣੀ ਆ, ਤੁਹਾਡਾ ਪਲੇਟਫਾਰਮ ਵੀ ਮਾਧਿਅਮ ਹੈ। ਅਗਰ ਮੈਂ ਕੁਝ ਲੋਕਾਂ ਦੇ ਵਿੱਚ ਆਪਣੀ ਹੈਸੀਅਤ ਰੱਖਦਾ ਹਾਂ ਤਾਂ ਮੈਨੂੰ ਆਪਣਾ ਓਪੀਨੀਅਨ ਬੇਬਾਕ ਤਰੀਕੇ ਨਾਲ ਰੱਖਣਾ ਚਾਹੀਦਾ। ਉਹਦੇ ਵਾਸਤੇ ਜ਼ਰੂਰੀ ਨਹੀਂ ਮੇਰਾ ਪਿੱਛੇ ਡੈਜ਼ਿਗਨੇਸ਼ਨ ਐਮਪੀ, ਐਮਐਲਏ, ਕੋਈ ਹੋਰ ਚਾਹੇ ਪਾਰਟੀ ਦੇ ਅਹੁਦੇ ਹੋਣ। ਮੈਂ ਤਾਂ ਇਸ ਓਪੀਨੀਅਨ ਦਾ ਬਈ ਜਲਦੀ ਕਿਤੇ ਕੁਝ ਊਚ ਨੀਚ ਹੁੰਦੀ ਰਹਿੰਦੀ ਹੈ, ਕੁਝ ਮਿਲਦਾ ਹੈ, ਕੁਝ ਨਹੀਂ ਮਿਲਦਾ, ਹਮੇਸ਼ਾ ਲੜਾਈ ਜਾਰੀ ਰਹਿਣੀ ਚਾਹੀਦੀ।
ਅੱਛਾ, ਇੱਕ ਚੀਜ਼ ਇਹ ਮੰਨਦੇ ਹੋ, ਇਹਨੂੰ ਕਿਵੇਂ ਤੁਸੀਂ ਦੇਖਦੇ ਹੋ ਕਿ ਸੁਖਪਾਲ ਖਹਿਰਾ ਭੁਲੱਥ ਤੋਂ ਸੰਗਰੂਰ ਆ ਜਾਂਦੇ ਨੇ, ਰਾਜਾ ਵੜਿੰਗ ਗਿੱਦੜਬਾਹਾ ਤੋਂ ਇੱਥੇ ਆ ਜਾਂਦੇ ਨੇ, ਬੜਾ ਜ਼ਿਆਦਾ ਇੱਧਰ ਉੱਧਰ ਜਿਹੜਾ ਕ੍ਰਾਸ ਕਨੈਕਸ਼ਨ ਜਿਹਾ ਬਣ ਜਾਂਦਾ, ਲੋਕਲ ਲੀਡਰਸ਼ਿਪ ਦੇ ਵਿੱਚ ਥੋੜਾ ਜਿਹਾ ਮਾਯੂਸੀ ਆਉਂਦੀ ਹੈ? ਕਿਉਂਕਿ
ਇਹ ਪਹਿਲਾਂ ਇਹ ਹੁੰਦਾ ਸੀਗਾ ਵੀ ਬੜੇ ਲੀਡਰ ਕਿਤੋਂ ਵੀ ਲੜ ਲੈਂਦੇ ਸੀ, ਪਰ ਜਿਵੇਂ ਜਿਵੇਂ ਟਾਈਮ ਲੰਘਦਾ ਗਿਆ ਨਾ, ਉਦੋਂ ਲੋਕਾਂ ਦਾ ਇਹ ਮਨ ਬਣਦਾ ਗਿਆ ਬਈ ਸਾਡਾ ਰਿਪਰੈਜ਼ੈਂਟੇਟਿਵ ਚਾਹੇ ਸਰਪੰਚੀ ਦੇ ਇਲੈਕਸ਼ਨ ਤੋਂ ਲੈ ਕੇ ਐਮਪੀ ਤੱਕ ਦਾ ਹੋਵੇ, ਸਾਡਾ ਐਕਸੈਸ ਹੋਣਾ ਚਾਹੀਦਾ, ਉਹ ਸਾਡੇ ਵਿੱਚੋਂ ਹੋਣਾ ਚਾਹੀਦਾ, ਉਹ ਲੋਕਾਂ ਨੂੰ ਮਹਿਸੂਸ ਹੋਣਾ ਚਾਹੀਦਾ ਵੀ ਇਹ ਸਾਡਾ ਆ।
ਹੂੰ ਹੂੰ ਸਿੱਧਾ
ਕਿਤੇ ਨਾ ਕਿਤੇ ਇਹ ਸੋਚ ਬਣ ਗਈ ਸਭ ਜਗ੍ਹਾ। ਤੇ ਫਿਰ ਪਾਰਟੀਆਂ ਨੇ, ਇਕੱਲੀ ਕਾਂਗਰਸ ਪਾਰਟੀ ਨੇ ਨਹੀਂ, ਬਾਕੀ ਪਾਰਟੀਆਂ ਨੇ, ਤੁਸੀਂ ਅਕਾਲੀ ਦਲ ਚੋਂ ਦੇਖ ਲਓ, ਚੀਮਾ ਸਾਹਿਬ ਕਿੱਥੋਂ 150 ਕਿਲੋਮੀਟਰ ਦੂਰ ਜਾ ਕੇ ਉਹ ਗੁਰਦਾਸਪੁਰ ਤੋਂ ਇਲੈਕਸ਼ਨ ਲੜੀ ਜਾਂਦੇ ਆ।
ਵੈਸੇ ਠੀਕ ਲੱਗਦਾ ਤੁਹਾਨੂੰ ਇਹ ਚੀਜ਼?
ਇਹ ਹੋਣਾ ਨਹੀਂ ਚਾਹੀਦਾ।
ਨਹੀਂ ਹੋਣਾ ਚਾਹੀਦਾ।
ਹਾਂ, ਯੂਜੂਅਲੀ ਤਾਂ ਇਹ ਚਾਹੀਦਾ ਹੈ। ਹਾਂ, ਜਿਵੇਂ ਐਸਸੀ ਸੀਟਾਂ ਹੈ, ਉਹਨਾਂ 'ਚ ਤਾਂ ਮਜਬੂਰੀ ਹੋ ਜਾਂਦੀ ਹੈ ਵੀ ਕੈਂਡੀਡੇਟ ਕਿਤੇ ਜਿਹੜੀਆਂ ਰਿਜ਼ਰਵ ਕੰਸਟੀਚੁਐਂਸੀ ਹੈ ਉੱਥੇ ਇੱਧਰੋਂ ਉੱਧਰੋਂ ਚਲੇ ਜਾਂਦੇ ਆ, ਪਰ ਜਨਰਲ ਕੈਟਾਗਰੀ 'ਚ ਦੇ ਤੁਹਾਡੇ ਕੋਲ ਲੀਡਰਸ਼ਿਪ ਹੈ, ਤਾਂ ਪਾਰਟੀਆਂ ਨੂੰ ਵੀ ਉਹਨਾਂ ਤੇ ਇਨਵੈਸਟ ਕਰਨਾ ਚਾਹੀਦਾ, ਨਵੀਂ ਲੀਡਰਸ਼ਿਪ ਗਰੋ ਕਰਨੀ ਚਾਹੀਦੀ ਹੈ। ਇਹ ਕੋਈ ਨਹੀਂ ਹੈ ਵੀ ਇੱਕੋ ਹੀ ਬੰਦਾ ਇਨਐਵੀਟੇਬਲ ਹੈ ਤੇ ਉਹੀ ਜਿੱਤ ਸਕਦਾ, ਹੋਰ ਨਹੀਂ ਜਿੱਤ ਸਕਦੇ। ਲੁਧਿਆਣੇ 'ਚ ਬੜਾ ਪੋਟੈਂਸ਼ੀਅਲ ਸੀਗਾ, ਪਰ ਹਾਂ ਕਿਉਂਕਿ ਇਹ ਹਾਂ ਮੈਂ ਬਿਲਕੁਲ ਤੁਹਾਨੂੰ ਸਹੀ ਕਹਿ ਰਿਹਾ, ਪਰ ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਸੀਟ ਥੋੜੀ ਵਕਾਰੀ ਸੀਟ ਬਣ ਗਈ, ਬਿੱਟੂ ਜੀ ਸਵਿਚ ਓਵਰ ਕਰ ਗਏ ਤਾਂ ਹਾਈ ਕਮਾਂਡ ਨੇ ਸਮਝਿਆ ਵੀ ਐਡੇ ਵੱਡੇ ਕੈਲੀਬਰ ਜਿਹਦੇ 'ਚ ਪਾਰਟੀ ਨੇ ਇੰਨਾ ਇਨਵੈਸਟ ਕਰਿਆ, ਪਾਰਟੀ ਨੇ ਉਹਨਾਂ ਨੂੰ ਐਡਾ ਬਿੱਟੂ ਨੂੰ ਦਾ ਬਿੱਟੂ ਬਣਾਉਣ ਵਾਲੀ ਪਾਰਟੀ ਹੈ,
ਇਹ ਤੁਹਾਡੀ ਬੇਬਾਕੀ ਆ ਇਦਾਂ ਇਹ ਚੀਜ਼ਾਂ ਕਹਿਣੀਆਂ। ਕਿਉਂਕਿ ਲੋਕ ਹਾਂ ਹੂੰ ਹੂੰ ਨਹੀਂ, ਪਰ ਕਹਿੰਦੇ ਤਾਂ ਬਿੱਟੂ ਨੂੰ ਬਿੱਟੂ ਬਣਾਉਣ ਵਾਲੇ ਤਾਂ ਭਾਰਤ ਭੂਸ਼ਣ ਆਸ਼ੂ ਨੇ, ਇਹ ਤੁਸੀਂ ਹੀ ਜ਼ੋਰ ਲਾ ਕੇ ਕਹਿੰਦੇ ਜਿਤਾਇਆ।
ਤੇ ਹੁਣ ਰਾਜੇ ਨੂੰ ਜਿਤਾ ਦਿਆਂਗੇ,
ਰਾਜਨੀਤਿਕ ਪੰਡਤ ਤੇ ਲੋਕ ਤਾਂ ਇਹੀ ਕਹਿੰਦੇ ਨੇ,
ਹੁਣ ਉਹੀ ਜ਼ੋਰ ਅਸੀਂ ਰਾਜਾ ਜੀ ਦੇ ਪਿੱਛੇ ਲਾ ਦਿਆਂਗੇ, ਓਨਾ ਹੀ ਜ਼ੋਰ ਲੱਗੇਗਾ, ਪਾਰਟੀ ਦਾ ਇੱਕ ਇੱਕ ਵਰਕਰ ਲਾਏਗਾ।
ਪੂਰਾ ਓਨਾ ਹੀ ਜ਼ੋਰ ਲੱਗੂਗਾ।
ਮੈਂ ਤੁਹਾਨੂੰ ਦੱਸਿਆ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ
ਰਾਜਾ ਵੜਿੰਗ ਨਾਲ ਵੀ ਜਿੰਨਾ ਭਾਰਤ ਭੂਸ਼ਣ ਆਸ਼ੂ ਦਾ ਰਵਨੀਤ ਬਿੱਟੂ ਨਾਲ ਪਿਆਰ ਸੀਗਾ, ਬਿਯੋਂਡ ਪਾਰਟੀ ਲਾਈਨ ਓਨਾ ਹੀ ਪਿਆਰ ਆ।
ਮੈਂ ਸਾਰੇ ਲੀਡਰਾਂ ਦਾ ਬਹੁਤ ਸਤਿਕਾਰ ਕਰਦਾ।
ਨਹੀਂ, ਕਈਆਂ ਨਾਲ ਅੰਬਾ ਵੈਸੇ ਵੀ ਖੁੱਲੇ ਹੁੰਦੇ ਆ ਨਾ ਥੋੜੇ ਜਿਹੇ।
ਹਾਂ ਨਾ, ਮੈਂ ਦੱਸਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਤੁਸੀਂ ਸਹੀ ਕਹਿੰਦੇ ਹੋ, ਕਿਸੇ ਕਿਸੇ ਨਾਲ ਤੁਸੀਂ ਜ਼ਿਆਦਾ ਖੁੱਲ ਜਾਂਦੇ ਹੋ, ਕਿਸੇ ਨਾਲ ਹੋ ਜਾਂਦਾ, ਕਿਸੇ ਨਾਲ ਮਨ ਮੁਟਾਵ ਮਾੜਾ ਮੋਟਾ ਰਹਿੰਦਾ, ਪਰ ਇਹ ਤਾਂ ਹੈ ਨਹੀਂ, ਪਾਰਟੀ ਦਾ ਜਾਬਤਾ ਆ, ਉਹ ਤਾਂ ਪੂਰਾ ਕਰਨਾ ਹੀ ਆ।
ਹੂੰ ਹੂੰ ਹੂੰ
ਔਰ ਸਾਡੇ ਸਤਿਕਾਰਯੋਗ ਪ੍ਰਧਾਨ ਨੇ, ਮੇਰੇ ਤਾਂ ਛੋਟੇ ਭਾਈਆਂ ਦੀ ਤਰ੍ਹਾਂ ਨੇ ਤੇ ਅੱਛੇ ਰਿਲੇਸ਼ਨ ਹੈ ਉਹਦੇ।
ਹੂੰ ਹੂੰ
ਬਾਕੀ ਸਾਡੇ ਜਿਹੜੇ ਹੋਰ ਹਲਕਾ ਇੰਚਾਰਜ ਐਕਸ MLA ਸਾਹਿਬਾਨ ਹੋਣਗੇ, ਉਹਨਾਂ ਨਾਲ ਹੋ ਸਕਦਾ ਮੇਰੇ ਤੋਂ ਵੀ ਵੱਧ ਰਿਲੇਸ਼ਨ ਹੋਣ, ਪਰ ਮੇਰੇ ਕੋਲ ਜਿੰਨਾ ਕੁ ਜ਼ੋਰ ਆ, ਜਿੰਨਾ ਕੁ ਪੋਟੈਂਸ਼ੀਅਲ ਆ, ਜਿੰਨੀ ਕੁ ਮੇਰੀ ਅਪੀਲ ਆ, ਉਹ ਕਾਂਗਰਸ ਪਾਰਟੀ ਲਈ ਹੈ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਅਮਰਿੰਦਰ ਸਿੰਘ ਰਾਜਾ ਵੜਿੰਗ ਲਈ ਹੈ।
ਹੂੰ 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 ਅਜੇ ਇਸ ਤਰ੍ਹਾਂ ਦੇ ਸਪੈਕੂਲੇਸ਼ਨਸ ਵੀ ਹੈਗੇ ਨੇ, ਹਾਈਪੋਥੈਟੀਕਲ ਗੱਲ ਆ, ਕਹਿੰਦੇ ਕਿ ਭਾਰਤ ਭੂਸ਼ਣ ਆਸ਼ੂ ਬੀਜੇਪੀ ਜਾ ਸਕਦੇ ਨੇ।
ਆੜੀ ਮੇਰੇ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਬਈ ਇਹ ਸਪੈਕੂਲੇਸ਼ਨ ਆ ਕਿੱਦਾਂ ਖਤਮ ਹੋਣਗੀਆਂ ਮੈਨੂੰ ਤਾਂ ਪਤਾ ਨਹੀਂ ਹੈ, ਪਰ ਮੈਂ ਇਸ ਗੱਲ ਦਾ ਪੱਕਾ ਆ ਬਈ ਜਦੋਂ ਮੈਂ ਸਮਝਾਂਗਾ ਮੈਂ ਸਭ ਕੁਝ ਪਾਰਟੀ ਔਰ ਲੋਕਾਂ ਨੂੰ ਦੇ ਬੈਠਾ, ਹੁਣ ਮੇਰੇ ਕੋਲ ਦੇਣ ਲਈ ਕੁਝ ਬਚਿਆ ਨਹੀਂ, ਤਾਂ ਫਿਰ ਮੈਂ ਘਰ ਬੈਠਣਾ ਪਸੰਦ ਕਰੂੰਗਾ।
ਹੂੰ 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 ਹੂੰ
ਮੈਂ ਪਾਰਟੀਆਂ ਬਦਲਣ ਬਦਲਣ 'ਚ ਵਿਸ਼ਵਾਸ ਨਹੀਂ ਰੱਖਦਾ ਜ਼ਿਆਦਾ।
ਵੈਸੇ ਸੰਪਰਕ ਵਗੈਰਾ ਕੀਤਾ ਕਦੇ ਕਿਸੇ ਨੇ, ਕੋਈ ਤੀਜੇ ਥਾਂ ਕਿਸੇ ਨੇ?
ਕੋਈ ਸਭ ਨੂੰ ਪਤਾ ਮੇਰੀ ਆਦਤ ਦਾ, ਸਵਾਏ ਮੀਡੀਆ ਤੋਂ, ਉਹੀ ਪਤਾ ਨਹੀਂ ਕਿਉਂ ਚੌਥੇ ਕੁ ਦਿਨ ਵੀ ਹੁਣ ਅਮਰਿੰਦਰ ਸਿੰਘ ਨੂੰ ਟਿਕਟ ਮਿਲ ਗਈ ਤੇ ਹੁਣ ਰਾਜਾ ਆਸ਼ੂ ਬੀਜੇਪੀ 'ਚ ਚਲੇ ਜਾਊਗਾ।
ਹੂੰ ਹੂੰ ਹੂੰ
ਜੇ ਰਾਜੇ ਨੂੰ ਨਾ ਟਿਕਟ ਮਿਲਦੀ, ਇੱਥੇ ਪਾਂਡੇ ਸਾਹਿਬ ਨੂੰ ਮਿਲ ਜਾਂਦੀ, ਫਿਰ ਵੀ ਮੇਰੇ ਲਈ ਇਹੀ ਗੱਲ ਬਣ ਜਾਣੀ ਸੀ।
ਹੂੰ
ਪ੍ਰਗਟ ਭਾਜੀ ਨੂੰ ਮਿਲ ਜਾਂਦੀ, ਫਿਰ ਵੀ ਤੁਸੀਂ ਕਹਿ ਦੇਣਾ ਸੀ ਆਸ਼ੂ ਚੱਲਿਆ। ਉਹ ਯਾਰ ਮੈਂ ਕਿਤੇ ਨਹੀਂ ਚੱਲਿਆ, ਮੈਂ ਤਾਂ ਇਹਦਾ ਦਾਅਵੇਦਾਰ ਵੀ ਓਨਾ ਨਹੀਂ ਸੀ ਜਿੰਨਾ ਦਾਅਵੇਦਾਰ ਮੈਨੂੰ ਪਾਰਟੀ ਨੇ ਹੀ ਬਣਾਇਆ ਸੀਗਾ।
ਹੂੰ ਹੂੰ
ਸੋ ਲੋਕਾਂ 'ਚ ਉਸ ਤਰੀਕੇ ਦਾ ਵਰਕਰਾਂ 'ਚ ਮਨ ਬਣ ਜਾਂਦਾ ਆ, ਤੇ ਮੈਂ ਕਿਹੜਾ ਕੋਈ ਮੀਟਿੰਗਾਂ ਕਰਨ ਚਲਾ ਗਿਆ, ਮੈਂ ਤਾਂ ਬੜਾ ਲੋ ਪ੍ਰੋਫਾਈਲ ਜਿਹਾ ਰਹਿਣਾ ਜੇ ਕਿਤੇ ਮੈਨੂੰ ਸੰਗਠਨ ਦੀ ਜ਼ਿੰਮੇਵਾਰੀ ਮਿਲੀ ਤਾਂ ਉਹ ਕਰੀ ਜਾਈਦੀ ਹੈ।
ਹੂੰ ਹੂੰ।
2 ਘੰਟੇ ਆਪਣੀ ਕੰਸਟੀਚੁਐਂਸੀ ਔਰ ਇਲਾਕੇ ਦੇ ਲੋਕਾਂ ਦੇ ਵਿੱਚ ਲਾ ਲਈਦੇ ਆ ਸਵੇਰੇ ਬੈਠ ਕੇ, ਫਿਰ ਆਪਣੇ ਸਮਾਜਿਕ ਕੰਮਾਂ ਤੇ ਚਲੇ ਜਾਈਦਾ।
ਇੱਕ ਜਮਾਤ ਇਹ ਵੀ ਕਹਿੰਦੀ ਹੈ ਕਿ ਜਿਹੜੇ ਕੇਸ ਕੂਸ ਨੇ, ਜਿਹੜੇ ਵਿਜੀਲੈਂਸ ਵਾਲੇ ਨੇ, ਤਾਂ ਕਰਕੇ ਵੀ ਭਾਰਤ ਭੂਸ਼ਣ ਆਸ਼ੂ ਨਹੀਂ ਖੜੇ ਹੋਏ ਕਿਤੇ, ਉਹ ਚੀਜ਼ਾਂ ਨੂੰ ਦੁਬਾਰਾ ਨਿਕਲ ਆਉਣ, ਉਹ ਚੀਜ਼ਾਂ ਦਾ ਕੋਈ ਨਹੀਂ।
ਨਹੀਂ, ਮੈਨੂੰ ਕੋਈ ਡਰ ਨਹੀਂ ਕਿਸੇ ਦਾ। ਮੈਂ ਤੁਹਾਨੂੰ ਦੱਸਿਆ ਵੀ ਜਦੋਂ ਹਾਮੀ ਭਰੀ ਸੀ ਤਾਂ ਡਟ ਕੇ ਹਾਮੀ ਭਰੀ ਸੀ।
ਹੂੰ
ਪਾਰਟੀ ਨੇ ਕੀ ਸੋਚਿਆ ਮੈਨੂੰ ਨਹੀਂ ਪਤਾ।
ਹੂੰ ਹੂੰ
ਉਹਨਾਂ ਨੇ ਸੋਚ ਲਿਆ ਹੋਵੇ ਵੀ ਕੇਸ ਕੂਸ ਹੈਗੇ ਆ, ਆਸ਼ੂ ਟੇਂਟਡ ਹੈ ਜਾਂ ਕੋਈ ਟਰਸਟ ਡੈਫੀਸਿਟ ਹੋਵੇ ਮੇਰੇ 'ਚ, ਉਹ ਮੈਂ ਕਹਿ ਨਹੀਂ ਸਕਦਾ।
ਹੂੰ ਹੂੰ
ਉਹ ਮੇਰੀ ਪਾਰਟੀ ਹਾਈ ਕਮਾਂਡ, ਇੱਥੇ ਦੇ ਸਟੇਟ ਲੀਡਰਸ ਦੱਸ ਸਕਦੇ ਆ ਜਿਹੜੇ ਟਿਕਟ ਡਿਸਟ੍ਰੀਬਿਊਸ਼ਨ ਦੇ ਵਿੱਚ ਬੈਠਦੇ ਸੀਗੇ, ਮੈਨੂੰ ਪਤਾ ਨਹੀਂ ਹੈ।
ਹੂੰ ਹੂੰ।
ਅਗਲੇ ਉਹਨਾਂ ਨੂੰ ਇਤਬਾਰ ਘੱਟ ਆ ਵੀ ਹਾਂ ਇਹ ਪ੍ਰੈਸ਼ਰ 'ਚ ਰਹਿਣ ਵਾਲਾ ਹੋਊਗਾ ਜਾਂ ਇਹ ਡਰਦਾ ਹੋਊਗਾ ਕਿਸੇ ਨੂੰ, ਤਾਂ ਇਹ ਉਹਨਾਂ ਨੂੰ ਪਤਾ ਹੋਊਗਾ ਗਗਨ ਜੀ, ਮੈਨੂੰ ਨਹੀਂ।
ਅੱਛਾ, ਇੱਕ ਹੂੰ ਤੁਸੀਂ ਨਹੀਂ ਡਰਦੇ?
ਯਾਰ ਹਾਲੇ ਤਾਈਂ ਤੁਸੀਂ ਤਾਂ ਕਦੀ ਇਹ ਵੀ ਨਹੀਂ ਲੋਕਾਂ ਨਾਲ ਸਾਨੂੰ ਡਿਫਰੈਂਸ਼ੀਏਟ ਕਰਿਆ ਬਈ ਬਾਕੀ ਤਾਂ ਡਰ ਡਰ ਕੇ ਸਾਲ ਸਾਲ ਬਾਹਰ ਵੀ ਰਹਿ ਆਏ ਤੇ ਆਸ਼ੂ ਤਾਂ ਸਿੱਧਾ ਵਿਜੀਲੈਂਸ ਦਫ਼ਤਰ ਚਲਾ ਗਿਆ।
ਹੂੰ ਹੂੰ। ਕੌਣ ਕੌਣ ਰਿਹਾ ਆ ਸਾਲ ਸਾਲ ਬਾਹਰ?
ਇਹ ਤੁਹਾਨੂੰ ਵੀ ਪਤਾ ਆ, ਸਾਰੇ ਬੰਦੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨਾਲ ਕੰਪਰੋਮਾਈਜ਼ ਕਰ ਜਾਂਦੇ ਰਹੇ ਹੈ।
ਹੂੰ ਹੂੰ ਹੂੰ
ਮੈਂ ਤਾਂ ਉਵੇਂ ਡਟਿਆ ਖੜਾ ਭਾਈ। ਅਗਰ ਕਿਸੇ ਪੋਲਿਟਿਕਸ 'ਚ ਆਏ, ਮੈਨੂੰ ਕੋਈ ਫੜ ਕੇ ਤਾਂ ਲਿਆਇਆ ਨਹੀਂ, ਆਪਣੀ ਸ਼ੌਕ ਨਾਲ ਆਇਆ।
ਹੂੰ ਹੂੰ ਹੂੰ
ਜੇ ਆਇਆ ਤਾਂ ਫਿਰ ਜਿਸ ਆਈਡੀਓਲੋਜੀ ਤੇ ਖੜਾ, ਮੈਨੂੰ ਕੋਈ ਜੇਲ੍ਹ ਦਾ ਡਰ ਪਾ ਕੇ ਡਰਾ ਲਵੇ ਤਾਂ ਉਹ ਮੈਂ ਨਹੀਂ ਸਮਝਦਾ ਵੀ ਕੋਈ ਡਰਾ ਲਏਗਾ।
ਹੂੰ
ਹਾਂ, ਅਗਰ ਕੁਝ ਮੇਰੇ 'ਚ ਕਾਣ ਹੈ ਕੱਢ ਲਓ ਭਾਈ, ਜੇ ਨਹੀਂ ਨਿਕਲੀ ਤਾਂ ਫਿਰ ਉਹ ਹਾਂ, ਮੈਨੂੰ ਕੋਈ ਨਹੀਂ।
ਹੂੰ। ਇਹ ਤੁਸੀਂ ਹਰ ਵਾਰੀ ਓਪਨਲੀ ਕਹਿੰਦੇ ਹੋ
ਮੈਂ ਉਹ ਬਾਕੀਆਂ ਵਾਂਗੂ ਇਹ ਵੀ ਨਹੀਂ ਵੀ ਹਰ ਚੀਜ਼ ਨੂੰ ਮੈਂ ਸੜਕਾਂ ਤੇ ਉੱਤੇ ਕੋਠੇ ਚੜ੍ਹ ਕੇ ਢੰਡੋਰਾ ਹੀ ਪਿੱਟੀ ਜਾਵਾਂ ਤੇ ਇਸ ਗੱਲ ਦਾ ਲੋਕਾਂ ਕੋਲੋਂ ਸਿੰਪਥੀ ਵੀ ਲਵਾਂ ਜਾਂ ਕੁਝ ਵੀ ਕਰਾਂਗਾ।
ਤੁਸੀਂ। ਹੂੰ ਹੂੰ
ਮੈਨੂੰ ਕੋਈ ਨਹੀਂ, ਨਾ ਮੈਂ ਸਫਾਈ ਦੇਣਾ ਆ, ਨਾ ਮੈਂ ਕੁਝ ਪੁੱਛਦਾ ਆ।
ਹੂੰ
ਮੈਂ ਤਾਂ ਬੜੀ ਮੁਸ਼ਕਿਲ ਨਾਲ ਇੰਟਰਵਿਊ ਵੀ ਕਿਸੇ ਨੂੰ ਘੱਟ ਹੀ ਦੇਣਾ ਆ ਯਾਰ।
ਹੂੰ ਹੂੰ
ਠੀਕ ਹੈ ਯਾਰ, ਪਬਲਿਕ ਲਾਈਫ 'ਚ ਹੈਗੇ ਆ, ਉਹਦੇ ਵਿੱਚ ਊਚ ਨੀਚ ਚੱਲਦੀ ਰਹਿੰਦੀ ਹੈ।
ਹੂੰ। ਤੁਸੀਂ ਤਾਂ ਪੇਜ ਤੇ ਵੀ ਲਾਈਵ ਵੀ ਘੱਟ ਹੁੰਦੇ ਹੋ, ਤਾਂ ਰਾਜਨੀਤਿਕ ਆਗੂ ਤਾਂ ਮਿੰਟ ਬਾਅਦ ਲਾਈਵ ਹੋ ਜਾਂਦੇ ਨੇ।
ਨਹੀਂ, ਐਵੇਂ ਬੇਮਤਲਬੀ ਬੋਲਣਾ ਵੀ ਚੰਗਾ ਨਹੀਂ ਹੁੰਦਾ, ਉਹਦੇ ਨਾਲ ਕੰਟਰੋਵਰਸੀ ਹੋਈ ਵੱਧਦੀ ਹੈ।
ਹੂੰ ਹੂੰ। ਪਰ ਲੱਗਦਾ ਕਿ ਕੰਟਰੋਵਰਸੀ ਮਿੱਥ ਕੇ ਕੀਤੀ ਜਾਂਦੀ ਹੈ ਵੱਡੇ ਹੋਣ ਲਈ ਆਪਣੇ ਆਪ ਨੂੰ।
ਹੁਣ ਇਹ ਪਰ ਅੱਜ ਕੁਝ ਕ੍ਰੀਏਟ ਕਰ ਲੈਂਦੇ ਐ, ਕੁਝ ਉਹਦੇ ਨਾਲ ਬਣਦੇ ਐ, ਕਿਸੇ ਦੀਆਂ ਜ਼ਰੂਰਤਾਂ ਕੁਝ ਐ, ਕਿਸੇ ਦੀਆਂ ਕੁਝ ਐ।
ਹੂੰ ਹੂੰ
ਸਾਡੀ ਜ਼ਰੂਰਤ ਨਹੀਂ, ਸਾਡਾ ਸ਼ੌਕ ਆ ਵੀ ਅਸੀਂ ਅਗਰ ਕਿਸੇ ਰੁਤਬੇ ਤੇ ਹੈਗੇ ਤਾਂ ਉਸ ਰੁਤਬੇ ਦੇ ਮੁਤਾਬਕ ਅਸੀਂ ਪਬਲਿਕ ਦਾ, ਸਮਾਜ ਦਾ, ਆਪਣੀ ਸੁਸਾਇਟੀ ਦਾ ਕੀ ਫਾਇਦਾ ਕਰ ਸਕਦੇ ਹਾਂ।
ਹੂੰ ਹੂੰ ਹੂੰ
ਸਾਡੀ ਸੋਚ ਇਹ ਰਹਿੰਦੀ ਹੈ। ਕਿਸੇ ਦੀ ਸੋਚ ਇਹ ਆ ਵੀ ਚਾਰ ਗਨਮੈਨ ਰਹਿਣੇ ਆ ਤਾਂ ਇੱਕ ਕਮਿਊਨਿਟੀ ਨੂੰ ਬੁਰਾ ਬੋਲ ਦਿਓ ਤਾਂ ਤੁਸੀਂ ਆਪੇ ਹੀ ਥ੍ਰੈਟ 'ਚ ਆ ਜਾਓਗੇ ਤੇ ਚਾਰ ਗਨਮੈਨ ਆਸ-ਪਾਸ ਖੜੇ ਹੋ ਜਾਣਗੇ।
ਹੂੰ ਹੂੰ
ਨਹੀਂ ਯਾਰ, ਅਸੀਂ ਵੀ ਤਾਂ ਕਹਿੰਦੇ ਆ ਜੋ ਸੱਚੀ ਗੱਲ ਹੈ ਬੋਲਦੇ ਆ।
ਹੂੰ
ਮੇਰੇ ਆਸ-ਪਾਸ ਤਾਂ ਨਾ ਜਦੋਂ ਮੈਂ ਮੰਤਰੀ ਸੀ ਉਦੋਂ ਗਨਮੈਨ ਹੁੰਦੇ ਸੀਗੇ ਤੇ ਅੱਜ ਮੈਂ ਕੁਝ ਵੀ ਨਹੀਂ, ਤੇ ਮੈਂ ਜੇ ਅੱਜ ਵੀ ਮੈਂ ਐਨਟਾਈਟਲਡ ਆ ਸਾਬਕਾ ਮੰਤਰੀ ਹੋਣ ਦੇ ਨਾਤੇ, ਤੇ ਤੁਸੀਂ ਕਦੀ ਮੈਨੂੰ ਦੇਖ ਲਓ, ਮੈਂ ਤਾਂ ਐਵੇਂ ਹੀ ਵਿਚਰਦਾ।
ਹੂੰ ਹੂੰ ਹੂੰ
ਇਹ ਲੋਕ ਦੇਖਦੇ ਆ, ਪਰ ਹਾਂ ਅੱਜ ਕੁਝ ਚੀਜ਼ਾਂ ਹੋਰ ਵਿਕਦੀਆਂ।
ਹੂੰ
ਅੱਜ ਇਹ ਚੀਜ਼ ਵਿਕਦੀ ਹੈ ਵੀ ਜਿਹੜਾ ਪਪੂਲਰ ਬੰਦਾ ਹੈ ਉਹਨੂੰ ਕਿਸ ਤਰੀਕੇ ਨਿੰਦਦੇ ਹੋ, ਵੀ ਸਵੇਰੇ ਚਲਾ ਦਿਓ ਆਸ਼ੂ ਬੀਜੇਪੀ 'ਚ ਜਾ ਸਕਦਾ ਹੈ ਤੇ ਸ਼ਾਮ ਤਾਈਂ ਹੋ ਹੱਲਾ ਦਾ ਥੋੜਾ ਹੁੰਦਾ ਰਵੇ, ਬਗੈਰ ਇਹ ਸੋਚੇ ਵੀ ਯਾਰ ਆਸ਼ੂ ਦਾ ਵੀ ਕੋਈ ਆਪ ਦਾ ਕਰੈਕਟਰ ਹੈ ਯਾਰ, ਕਿਉਂ ਅਸੈਸੀਨੇਟ ਕਰਦੇ ਹੋ?
ਸੁਰਖੀ ਬਣ
ਜਿਹੜੇ ਜਾਂਦੇ ਆ ਉਹ ਤਾਂ ਤੁਹਾਨੂੰ ਪਤਾ ਵੀ ਨਹੀਂ ਚੱਲਦੇ, ਤੇ ਜਿਹੜੇ ਨਹੀਂ ਜਾਂਦੇ ਉਹ ਰੋਜ਼ ਸੁਰਖੀਆਂ 'ਚ ਇਸ ਕਰਕੇ ਰਹਿੰਦੇ ਆ।
ਵੈਸੇ ਰਵਨੀਤ ਬਿੱਟੂ ਹੋਰਾਂ ਦੇ ਨਾਲ ਗੱਲਬਾਤ ਹੋਈ ਕਦੇ ਉਸ ਤੋਂ ਬਾਅਦ? ਕਦੇ ਕਿਸੇ ਦੂਜੇ ਬੰਦੇ ਨੇ ਕਰਾਈ ਹੋਵੇ?
ਨਹੀਂ, ਮੇਰੀ ਹੋਈ ਨਹੀਂ। ਨਹੀਂ, ਕਦੀ ਨਹੀਂ ਹੋਈ।
ਕਦੇ ਨਹੀਂ ਹੋਈ?
ਅਸੀਂ ਇੱਕ ਅੱਧੀ ਵਾਰ ਇੱਕ ਸੋਸ਼ਲ ਫੰਕਸ਼ਨ ਤੇ ਇੱਕ ਮੰਦਿਰ ਦੇ ਵਿੱਚ ਉਹ ਵੀ ਮੱਥਾ ਟੇਕ ਰਹੇ ਸੀ, ਮੈਂ ਵੀ ਮੱਥਾ ਟੇਕ ਰਿਹਾ ਸੀ, ਅਸੀਂ ਇੱਕ ਦੂਸਰੇ ਨਾਲ ਨਮਸਤੇ ਸਾਂਝੀ ਕਰੀ ਤੇ ਉਹ ਆਪਣੀ ਜਗ੍ਹਾ ਬੈਠ ਗਏ, ਮੈਂ ਆਪਣੀ ਜਗ੍ਹਾ।
ਗੱਲਬਾਤ ਇੰਨੀ ਕੁ ਹੋਈ ਬਸ?
ਨਾ, ਇੰਨੀ ਗੱਲਬਾਤ।
ਅੱਛਾ, ਵੈਸੇ ਰਵਨੀਤ ਬਿੱਟੂ ਤੁਹਾਡੇ ਬਾਰੇ ਕੋਈ ਬਹੁਤ ਕਰਖਤ ਬੋਲੇ ਨਹੀਂ?
ਹੀ, ਉਹ ਤਾਂ socially ਰਹਿਣਾ ਹੀ ਹੈ। ਛੋਟਾ ਭਾਈ ਹੈ, ਬੋਲ ਵੀ ਲਏਗਾ ਤੇ ਵੱਡੇ ਨੂੰ ਤਾਂ ਹਮੇਸ਼ਾ ਦਿਲ ਵੱਡਾ ਹੀ ਰੱਖਣਾ ਪੈਂਦਾ ਹੈ।
ਐ ਵੀ ਹੁੰਦਾ ਨਾ, ਬੰਦੇ ਕੋਲ ਰਾਜ ਵੀ ਹੁੰਦੇ ਨੇ ਇੱਕ ਦੂਜੇ ਦੇ, ਬੰਦਾ ਕਹਿੰਦਾ ਚੁੱਪ ਵੱਟ
ਮੈਂ ਕਿਹਾ ਜੀ ਮੇਰੇ ਕੋਲ ਉਹਦਾ ਕੋਈ ਰਾਜ ਨਹੀਂ ਹੈ, ਉਹਦੇ ਕੋਲ ਮੇਰੇ ਰਾਜ ਹੈ ਤਾਂ ਸਾਰੇ ਬੋਲ ਦੇਵੇ, ਉਹਦਾ ਅਸੀਂ ਸਵਾਗਤ ਹੀ ਕਰਦੇ ਹਾਂ।
ਅੱਛਾ, ਇੱਕ ਬੜੇ ਮੀਮਸ ਬਣ ਰਹੇ ਨੇ, ਮੀਤ ਹੇਅਰ ਦੇ ਵੱਲੋਂ ਕਿਹਾ ਗਿਆ 10 ਪਿੰਡਾਂ ਦੇ ਨਾਮ ਸੁਖਪਾਲ ਖਹਿਰਾ ਦੱਸਣ, ਉਹ ਦੱਸ ਨਹੀਂ ਪਾਏ, ਸੰਗਰੂਰ ਨੂੰ ਵੀ ਪਿੰਡ ਕਹਿ ਗਏ ਇਹ ਉਹ। ਕਿਤੇ ਰਾਜਾ ਵੜਿੰਗ ਨੂੰ ਸਾਰੇ ਲੁਧਿਆਣੇ ਦੇ ਮੇਨ ਏਰੀਏ ਮਹੱਲੇ ਪਤਾ ਹੋਣਗੇ ਕਿ ਦੱਸ ਦੋਗੇ ਸਾਰਾ ਕੁਝ?
ਮੇਰੀ ਗੱਲ ਸੁਣੋ, ਇਹ ਗੱਲ ਨਹੀਂ। ਜਦੋਂ ਮੈਂ ਕਾਉਂਸਲਰ ਬਣਿਆ ਸੀ ਨਾ, ਕਾਉਂਸਲਰ ਨੂੰ ਤਾਂ ਬੱਚਿਆਂ ਦੇ ਨਾਮ ਵੀ ਪਤਾ ਹੁੰਦੇ, ਉਹ ਇੰਨਾ ਮੁਹੱਲਿਆਂ ਦੇ ਵਿੱਚ ਵੜਿਆ ਹੁੰਦਾ। ਪਰ ਜਿਸ ਦਿਨ ਮੈਂ ਪਹਿਲਾ ਇਲੈਕਸ਼ਨ ਲੜਿਆ ਸੀਗਾ, ਉਸ ਦਿਨ ਮੈਨੂੰ ਵੀ ਨਹੀਂ ਸੀ ਯਾਦ। ਤੇ ਜਿਸ ਦਿਨ ਮੈਂ ਐਮਐਲਏ ਬਣਿਆ ਸੀਗਾ, ਮੈਨੂੰ ਸਾਰੀ ਕੰਸਟੀਚੁਐਂਸੀ, ਚਾਹੇ ਮੈਂ ਲੁਧਿਆਣੇ ਦਾ ਜੰਮਪਲ ਆ, ਫਿਰ ਵੀ ਮਹੱਲੇ ਨਹੀਂ ਯਾਦ ਹੁੰਦੇ। ਤੇ ਜਦੋਂ ਤੁਸੀਂ ਇੱਕ ਵਾਰੀ ਰਹਿ ਜਾਂਦੇ ਹੋ ਤੇ ਅੱਜ ਅਸੀਂ ਆਪਣੇ ਆਪ ਨੂੰ ਚੈਂਪੀਅਨ ਕਹੀਏ ਤੇ ਦੂਜਿਆਂ ਨੂੰ ਨਿੰਦਣ ਲੱਗ ਜਾਈਏ। ਰਾਜਾ ਜੀ ਅੱਜ ਆਇਆ ਹੈ, ਉਹਨੂੰ ਮੇਨ ਮੇਨ ਇੱਥੇ ਦੇ ਬੜੇ ਬੰਦਿਆਂ ਨੂੰ ਉਹ ਜਾਣਦਾ ਆ, ਅਕ੍ਰੋਸ ਲੀਡਰਸ਼ਿਪ ਉਹਦੀ ਦੋਸਤੀ ਹੈ, ਪਰ ਸਭ ਤੋਂ ਵੱਡੀ ਚੀਜ਼ ਹੈ ਵੀ ਅੱਜ ਕਿਹੜੇ ਕਾਜ਼ ਲਈ ਆਇਆ।
ਨਹੀਂ, ਪਰ ਇਹ ਵੀ ਹੈ ਨਾ, ਕਹਿੰਦੇ ਭਾਰਤ ਭੂਸ਼ਣ ਆਸ਼ੂ ਤੋਂ ਬਿਨਾਂ ਨਹੀਂ ਕਿਸ਼ਤੀ ਪਾਰ ਹੋਣੀ ਰਾਜੇ ਵੜਿੰਗ ਦੀ ਲੁਧਿਆਣੇ
ਨਹੀਂ, ਕੋਈ ਬੰਦਾ ਕਿਸੇ ਦੇ ਸਿਰ ਤੇ ਕੁਛ ਇਹੋ ਜਿਹਾ ਰਹਿੰਦਾ ਨਹੀਂ ਹੈ। ਮੈਂ ਤਾਂ ਆਪਣੇ ਆਪ ਨੂੰ ਐਡਾ ਗਿਣਦਾ ਵੀ ਨਹੀਂ, ਪਰ ਸਾਡੇ ਸਾਰੇ ਵਰਕਰ ਉਹਦੇ ਨਾਲ ਨੇ। ਮੈਂ ਵੈਸੇ ਇਹ ਗੱਲ ਕਰਦਾ ਪਿਆ, ਅੱਜ ਜਿਹੜਾ ਕਾਜ਼ ਹੈ ਨਾ, ਉਹ ਮੁਹੱਲਿਆਂ ਦਾ ਤੇ ਆਹ ਸੁਸਾਇਟੀਆਂ ਦਾ ਜਾਂ ਪਿੰਡਾਂ ਦੇ ਨਾਮਾਂ ਦਾ ਨਹੀਂ ਹੈ। ਅੱਜ ਮੈਂ ਤੁਹਾਨੂੰ ਦੱਸਿਆ ਕਾਜ਼ ਵੱਡਾ ਆ। ਅੱਜ ਕਾਜ਼ ਵੱਡਾ ਹੈ ਵੀ 2024 ਤੋਂ ਬਾਅਦ ਵੀ ਕੋਈ ਇਲੈਕਸ਼ਨ ਹੋਣੇ ਆ ਕਿ ਨਹੀਂ। ਅੱਜ ਕਾਜ਼ ਵੱਡਾ ਆ ਵੀ ਜਿਹੜੀ ਸਾਡੀ ਇੱਥੇ ਵਿਭਿੰਨਤਾ ਸੀਗੀ, ਸਾਰੇ ਦੁਨੀਆ 'ਚ ਸਲਾਹੀ ਜਾਂਦੀ ਸੀ ਵੀ ਉੱਥੇ ਜਿਹੜੀ ਏਕਤਾ ਆ ਨਾ, ਐਡੀ ਵਿਭਿੰਨਤਾ ਹੋਣ ਦੇ ਬਾਵਜੂਦ ਵੀ ਉਹ ਤਾਕਤ ਸੀ ਸਾਡੇ ਮੁਲਕ ਦੀ, ਉਹ ਕਾਇਮ ਰਹੇਗੀ ਕਿ ਨਹੀਂ ਰਹੇਗੀ? ਜਿਹੜੀ ਅਸੀਂ ਥਰਡ ਇੱਕ ਇਕਨੋਮੀ ਬਣਨ ਜਾ ਰਹੇ ਸੀਗੇ ਵੱਡੀ, ਤੇ ਅੱਜ ਸਾਡੀ ਆਰਥਿਕਤਾ ਸਟੇਬਲ ਹੈ ਕਿ ਨਹੀਂ ਹੈ, ਜਾਂ ਜੋ ਦਿਖਾਈ ਜਾਂਦੀ ਹੈ ਤੇ ਵਕਫਾ ਜਿਹੜਾ ਗਰੀਬ ਤੇ ਅਮੀਰ ਦਾ, ਕੁਝ ਅਮੀਰ ਤਾਂ ਬਹੁਤ ਹੀ ਅਮੀਰ ਹੋਈ ਜਾਣ ਤੇ ਕੁਝ ਜਨਤਾ ਨੂੰ ਤੁਸੀਂ 80 ਕਰੋੜ ਨੂੰ ਦਾਣਿਆਂ ਤੇ ਹੀ ਲਾ ਦਿਓ। ਇਹ ਜਿਹੜੀਆਂ ਪਾਲਿਸੀਜ਼ ਹੋਣੀਆਂ ਚਾਹੀਦੀਆਂ ਨਾ ਸਰਕਾਰਾਂ ਦੀਆਂ, ਇਸ ਵਕਫੇ ਨੂੰ ਘਟਾਉਣ ਦੀਆਂ ਹੋਣੀਆਂ ਚਾਹੀਦੀਆਂ ਵੀ ਬੰਦਿਆਂ ਨੂੰ ਕਾਬਲ ਬਣਾਓ।
ਪਰ ਬਦਕਿਸਮਤੀ ਹੈ।
13 ਦੀਆਂ 13 ਸੀਟਾਂ ਤੇ ਸਕਰੀਏ ਰਹਿਣਗੇ ਭਾਰਤ ਭੂਸ਼ਣ ਆਸ਼ੂ ਕੇ ਲੁਧਿਆਣੇ ਤੇ ਫੋਕਸ ਰਹੇਗਾ?
ਜਿੰਨੀ ਜ਼ਿੰਮੇਵਾਰੀ ਮੈਨੂੰ ਦਿੱਤੀ ਜਾਏਗੀ। ਪਰ ਹੁਣ ਭਾਈ ਤੁਸੀਂ ਵੀ ਡਰਾ ਛੱਡਿਆ ਮੈਨੂੰ ਵੀ ਮੇਰਾ ਪਹਿਲਾਂ ਲੁਧਿਆਣੇ ਲਈ ਫਰਜ਼ ਤਾਂ ਬਣੇਗਾ ਹੀ ਬਣੇਗਾ ਵੀ ਇਹੋ ਜਿਹਾ ਨਾ ਲੱਗ ਜਾਏ ਕਿਤੇ ਲੋਕਾਂ 'ਚ ਮੈਸੇਜ ਹੀ ਨਾ ਚੱਲ ਜਾਏ ਵੀ ਆਸ਼ੂ ਮਦਦ ਨਹੀਂ ਕਰਦਾ। ਔਰ ਸਾਡੀ ਤਾਂ ਭਾਈ ਵਕਾਰ ਆ ਇੱਥੋਂ ਕਿਸ ਤਰੀਕੇ ਕਾਂਗਰਸ ਜਿੱਤੇ, ਅਸੀਂ ਤਾਂ ਉਹਦੇ ਤੇ ਜ਼ਿਆਦਾ ਕੰਮ ਕਰਾਂਗੇ।
ਵੈਸੇ ਸਿੱਧੇ ਸਿੱਧੇ ਤੌਰ ਤੇ ਸਾਰੇ ਕੈਂਡੀਡੇਟ ਹੈ ਕਾਂਗਰਸ ਦੇ ਨੇ, ਪੱਪੀ ਪਰਾਸ਼ਰ ਵੀ ਤੁਹਾਡੇ ਵੱਲੋਂ ਹੀ ਗਏ ਹੋਏ ਨੇ, ਇਧਰੋਂ ਰਵਨੀਤ ਬਿੱਟੂ ਬੀਜੇਪੀ ਦੇ ਵਿੱਚ ਚਲੇ ਗਏ ਤੇ ਰਾਜਾ ਵੜਿੰਗ ਤਾਂ ਚਲੋ ਤੁਹਾਡੇ ਹੀ ਨੇ, ਇਹ ਫੈਕਟਰ ਵੀ ਹੈ।
ਹਾਂ, ਇਹਦਾ ਕੀ ਇਫੈਕਟ ਪਏਗਾ ਮੈਨੂੰ ਤਾਂ ਪਤਾ ਨਹੀਂ, ਪਰ ਹਾਂ ਕਾਂਗਰਸ ਦਾ ਵਰਕਰ ਇਸ ਵੇਲੇ ਪੱਬਾਂ ਭਾਰ ਹੈ ਵੀ ਜਿਹੜਾ 2022 ਚ ਹੋ ਗਿਆ, ਵਰਕਰ ਛੱਡ ਦਈਏ,
ਹੂੰ ਹੂੰ ਹੂੰ
ਸਾਰੇ ਪੰਜਾਬ ਦੇ ਲੋਕ ਹੀ ਹੈ ਵੀ ਇੱਕ ਐਕਸਪੈਰੀਮੈਂਟ ਬੜਾ ਗਲਤ ਹੋ ਗਿਆ ਸੀ, ਐਤਕੀ ਉਹਨੂੰ ਠੀਕ ਕਰਨਾ ਹੈ ਤੇ ਉਹਦੇ 'ਚ ਆਪਸ਼ਨਾਂ ਵੀ ਬੜੀਆਂ ਤੇ ਸਭ ਤੋਂ ਬੈਟਰ ਆਪਸ਼ਨ ਵੀ ਉਹਨਾਂ ਦੇ ਕੋਲ ਕਾਂਗਰਸ ਪਾਰਟੀ ਹੋਈ ਹੈ।
ਹੂੰ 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 ਰਾਜਾ ਵੜਿੰਗ ਨੇ ਕੋਈ ਘਰ ਘੁਰ ਲੈ ਲਿਆ ਕਿਰਾਏ ਤੇ ਇੱਥੇ ਕਿ ਤੁਹਾਡੇ ਕੋਲ ਰਹਿਣਗੇ, ਕੁਛ ਹੈ?
ਇਹ ਸਰ ਮੇਰਾ ਘਰ ਹੀ ਖੁੱਲ੍ਹਾ ਉਹਦੇ ਵਾਸਤੇ, ਜਦੋਂ ਛੋਟਾ ਘਰ ਆ, ਪਰ ਇੰਨੇ ਜੋਗਾ ਹੈ ਵੀ ਕਈ ਰਾਜਾ ਵੜਿੰਗ ਉਹਦੇ 'ਚ ਸਮਾ ਸਕਦੇ ਹੈ।
ਹੂੰ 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 ਇੱਕ ਦੋ ਆਖਰੀ ਸਵਾਲ ਨੇ।
ਅਸੀਂ
ਇੱਕ ਫਿਰੋਜ਼ਪੁਰ ਵਾਲੀ ਸੀਟ ਦਾ ਬੜਾ ਪੇਚ ਅੜਿਆ ਹੋਇਆ, ਅਜੇ ਤੱਕ ਤੁਸੀਂ ਸਾਰੀਆਂ ਸੀਟਾਂ ਐਲਾਨਤੀਆਂ, ਉੱਥੇ ਘੁਬਾਇਆ ਜੀ ਆਪਣੇ ਆਪ ਨੂੰ ਕਹਿ ਰਹੇ ਨੇ, ਉਹ ਤਾਂ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਕਿ ਪਤਾ ਨਹੀਂ ਮੈਨੂੰ ਤਾਂ ਕਿਹਾ ਗਿਆ ਕਿ ਮੈਨੂੰ ਟਿਕਟ ਮਿਲ ਰਹੀ ਆ, ਤਾਂ ਉਹ ਕਹਿੰਦੇ ਮੈਂ ਤਾਂ ਕਹਿੰਦੇ ਪ੍ਰਚਾਰੇ ਪਿੰਡ ਵੀ ਸਾਰੇ ਫਿਰ ਲਏ।
ਵੀਰੇ ਗੱਲ ਇਹ ਹੈ ਵੀ ਕਿਹਾ ਕਿਸੇ ਨੂੰ ਹੀ ਜਾਂਦਾ, ਇਹ ਪਾਰਟੀ ਬੜੀ ਵੱਡੀ ਹੈ, ਪਤਾ ਨਹੀਂ ਕਿਹਨੂੰ ਮਿਲਦੀ ਹੈ।
ਹੂੰ
ਪਰ ਇਹ ਗੱਲ ਸੱਚੀ ਹੈ ਬਈ ਮੈਨੂੰ ਤਾਂ ਲੁਧਿਆਣੇ ਦੀ ਟਿਕਟ ਦੀ ਜਿਹੜੇ ਡਿਸੀਜਨ ਮੇਕਿੰਗ ਸੀ ਮੈਂ ਉਹਦੇ 'ਚ ਹੀ ਹੈ ਨਹੀਂ ਸੀ, ਮੈਂ ਫਿਰੋਜ਼ਪੁਰ 'ਤੇ ਕਿਸ ਤਰੀਕੇ ਕਮੈਂਟ ਕਰ ਸਕਦਾ?
ਹੂੰ ਹੂੰ
ਸੋ ਮੈਨੂੰ ਨਹੀਂ ਪਤਾ, ਇਹ ਹਾਈ ਕਮਾਂਡ ਦੇ ਪ੍ਰੈਰੋਗੇਟਿਵ ਉਹਦੀਆਂ ਹੀ।
ਹੂੰ ਨਹੀਂ ਵੈਸੇ ਚਲੋ ਆਪਾਂ ਗੱਲ ਤਾਂ ਕਰ ਚੁੱਕੇ ਹਾਂ, ਪੁੱਛਿਆ ਤਾਂ ਤੁਹਾਨੂੰ ਵੀ ਗਿਆ ਹੋਊਗਾ ਕਿ ਰਾਜੇ ਵੜਿੰਗ ਨੂੰ ਦੇ ਦਈਏ ਟਿਕਟ, ਕੋਈ ਤੁਹਾਨੂੰ ਤਾਂ ਨਹੀਂ ਨਾਰਾਜ਼ਗੀ?
ਨਹੀਂ ਨਹੀਂ, ਕੌਣ ਕੌਣ ਕਿਸੇ ਨੂੰ ਪੁੱਛਦਾ ਆ?
ਹੂੰ
ਹਾਂ, ਸਾਡੇ ਵੱਲੋਂ ਸੀਗਾ ਕਿਸੇ ਨੂੰ ਦੇ ਦਿਓ।
ਕਿਸੇ ਨੂੰ ਦੇ ਦਿਓ।
ਹਾਂ ਹਾਂ ਹਾਂ, ਜਿਹੜਾ ਤੁਸੀਂ ਭੇਜੋਗੇ ਕੈਂਡੀਡੇਟ ਅਸੀਂ ਉਹਦੇ ਲਈ ਮਦਦ ਕਰਾਂਗੇ।
ਹੂੰ ਕਿਉਂਕਿ ਕੁਝ ਖਾਸ ਬੰਦੇ ਹੁੰਦੇ ਨੇ ਨਾ, ਤੁਹਾਡੇ ਵੀ ਹੋਣਗੇ, ਉਹਨਾਂ ਨੇ ਕਿਹਾ ਨਹੀਂ ਕਿ ਤੁਹਾਨੂੰ ਲੜਨੀ ਚਾਹੀਦੀ ਹੈ, ਇੱਕ ਵਾਰ ਜ਼ੋਰ ਲਾ ਲਈਏ?
ਤਾਂ ਹੀ ਮੈਂ ਦੱਸਿਆ ਥੋੜ੍ਹਾ ਜਿਹਾ ਵਰਕਰਾਂ 'ਚ ਨਿਰਾਸ਼ਾ ਆਈ, ਉਹਦੇ 'ਚ ਇਹ ਨਹੀਂ ਵੀ ਇਕੱਲੇ ਆਸ਼ੂ ਕਰਕੇ ਆਈ, ਥੋੜ੍ਹੀ ਜਿਹੀ ਇਹ ਵੀ ਸੀ ਵੀ ਯਾਰ 15 ਸਾਲ ਤੋਂ ਅਸੀਂ ਲੋਕਾਂ ਨੂੰ ਇਹੀ ਪ੍ਰੋਡਕਟ ਬਾਹਰਲਾ ਲਿਆ ਕੇ ਵੇਚਦੇ ਆ ਰਹੇ ਹਾਂ ਤੇ ਐਤਕੀ ਫੇਰ ਉਵੇਂ ਹੀ ਜਾਵਾਂਗੇ ਵੀ ਕੋਈ ਆਪਣੇ ਕੋਲ ਇੱਥੇ ਲੋਕਲ ਬੰਦਾ ਮਿਲ ਜਾਏ।
ਹੂੰ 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 ਹੂੰ
ਪਰ ਰਾਜਾ ਵੜਿੰਗ ਆਪ ਵੀ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਦੇ ਹਰ ਨੁੱਕਰ ਵਾਸਤੇ ਉਹਦਾ ਕਹਿ ਲਈਏ ਵੀ ਉਹੀ ਫਰਜ਼ ਬਣ ਜਾਂਦਾ ਜਿਹੜਾ ਗਿੱਦੜਬਾਹੇ ਲਈ ਹੈ, ਮੁਕਤਸਰ ਲਈ ਹੈ, ਬਠਿੰਡੇ ਲਈ ਹੈ ਤੇ ਲੁਧਿਆਣੇ ਲਈ ਤੇ ਗੁਰਦਾਸਪੁਰ ਲਈ।
ਹੂੰ ਹੂੰ ਹੂੰ
ਰਾਜਾ ਤਾਂ ਉਹਦਾ ਡੈਜ਼ਿਗਨੇਸ਼ਨ ਐਡਾ ਵੱਡਾ ਆ, ਜਿਵੇਂ ਮੋਦੀ ਸਾਹਿਬ ਸਾਰੇ ਮੁਲਕ 'ਚੋਂ ਬਨਾਰਸ 'ਚੋਂ ਖੜ੍ਹ ਜਾਣ ਤੇ ਇਹ ਜ਼ਰੂਰੀ ਨਹੀਂ ਹੈ ਵੀ ਉਹਨਾਂ ਨੂੰ ਗੁਜਰਾਤ ਦੇ ਸੂਬੇ ਦਾ ਹੋਣ ਲਈ ਉੱਥੇ ਨਹੀਂ ਖੜ੍ਹ ਸਕਦੇ।
ਹੂੰ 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 ਅੱਜ ਕਹਿੰਦੇ ਰਾਜਾ ਵੜਿੰਗ ਦੇ ਕਾਫਲੇ ਦੇ ਵਿੱਚ ਮੁਕਤਸਰ ਦੇ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਨੇ।
ਇਹ ਹੁਣ ਮੈਨੂੰ ਨਹੀਂ ਪਤਾ ਕਾਫਲਾ, ਅਸੀਂ ਹੁਣੇ ਤੁਹਾਡੇ ਤੋਂ ਬਾਅਦ ਆਪਣੀ ਡਿਊਟੀ 'ਤੇ ਉੱਥੇ ਖੜ੍ਹ ਜਾਣਾ ਹੈ, ਜਿੱਥੇ ਵੈਸਟ ਕੰਸਟੀਚੁਐਂਸੀ ਦੀ ਡਿਊਟੀ ਆ, ਅਸੀਂ ਉੱਥੇ ਰਿਸੀਵ ਕਰਾਂਗੇ ਉਹਨਾਂ ਨੂੰ।
ਹੂੰ ਡਟਣ ਲੱਗੇ ਹੋ? ਹੂੰ
ਫਿਰ ਉਹਨਾਂ ਨੇ ਅੱਗੇ ਜਗਰਾਉਂ ਵੱਲ ਨੂੰ ਨਿਕਲਣਾ ਹੈ, ਅੱਗੇ ਉੱਥੇ ਨਾਨਕਸਰ ਮੱਥਾ ਟੇਕਣਾ, ਪਿੱਛੇ ਡਾਵਰ ਸਾਹਿਬ ਉਹਨਾਂ ਨੂੰ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਮੱਥਾ ਟਿਕਾ ਰਹੇ ਹੈ, ਫਿਰ ਉਹਨਾਂ ਨੇ ਜਾਮਾ ਮਸਜਿਦ ਔਰ ਮੇਰਾ ਖਿਆਲ ਦੁਰਗਾ ਮਾਤਾ ਮੰਦਿਰ ਜਾਣਾ ਹੈ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਸ਼ਾਇਦ ਚਰਚ 'ਚੋਂ ਜਾ ਰਹੇ ਹੈ। ਸੋ ਉਹਨਾਂ ਦੇ ਹੈ, ਮੇਰੀ ਕੰਸਟੀਚੁਐਂਸੀ ਤੋਂ ਬਾਅਦ ਉਹਨਾਂ ਨੇ ਅੱਗੇ ਨਿਕਲਣਾ ਹੈ ਜਗਰਾਵਾਂ ਵੱਲ ਨੂੰ, ਨਾਨਕਸਰ ਠਾਠ, ਉੱਥੇ ਅਸੀਂ ਇੱਥੇ ਰਿਸੀਵ ਕਰਾਂਗੇ ਉਹਨਾਂ ਨੂੰ।
ਅੱਛਾ, ਇੱਕ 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 ਆਖਰੀ ਹੈ, ਭਗਵੰਤ ਮਾਨ 13-0 ਦਾ ਕਹਿੰਦੇ ਨੇ ਕਿ 13 ਜਿੱਤਾਂਗੇ, ਭਾਰਤ ਭੂਸ਼ਣ ਆਸ਼ੂ ਆਪਣੇ ਤਜਰਬੇ ਚੋਂ ਕੀ ਕਹਿੰਦੇ ਨੇ, ਕਾਂਗਰਸ ਦਾ ਐਤਕੀ ਕਿਵੇਂ ਰਹਿਣਾ?
ਭਾਈ ਲੁਧਿਆਣਾ ਤਾਂ ਜਿਤਾਵਾਂਗੇ ਜੀ।
ਲੁਧਿਆਣੇ ਦੀ ਗਰੰਟੀ ਲੈਂਦੇ ਹੋ?
ਲੁਧਿਆਣਾ ਤਾਂ ਜਿਤਾਵਾਂਗੇ, ਆਪਣੇ ਵੱਲੋਂ ਜੀ ਜਾਨ ਲਾ ਦਿਆਂਗੇ। ਗਰੰਟੀ ਤਾਂ ਪਰਮਾਤਮਾ ਦੇ ਹੱਥ ਆ, ਮੈਂ ਵੱਡੀਆਂ ਗੱਲਾਂ ਕਦੀ ਕੀਤੀਆਂ ਨਹੀਂ।
ਨਹੀਂ, ਅੱਜ ਕੱਲ੍ਹ ਰਾਜਨੀਤਿਕ ਆਗੂ ਗਰੰਟੀ ਵੀ ਕਹਿਣ ਲੱਗ ਗਏ ਨਾ।
ਭਾਈ ਉਹ ਫਿਰ ਉਹ ਮੈਂ ਉਹਨਾਂ ਛੋਟਾ ਆਗੂ ਆ, ਉਹ ਵੱਡੇ ਆਗੂ ਵੱਡੀਆਂ ਵੱਡੀਆਂ ਗਰੰਟੀਆਂ ਦਿੰਦੇ ਆ। ਮੇਰੀ ਤਾਂ ਇਹ ਹੈ ਵੀ ਲੁਧਿਆਣੇ ਲਈ ਜੀ ਜਾਨ ਲਾ ਦਿਆਂਗੇ ਔਰ ਜਿੱਤਾਂਗੇ।
ਜ਼ੋਰ ਪੂਰਾ ਲੱਗੂਗਾ?
ਪੂਰਾ ਜ਼ੋਰ ਲੱਗੂਗਾ।
ਤਾਂ ਬਿਲਕੁਲ ਭਾਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਰਾਜਾ ਵੜਿੰਗ ਦੇ ਲਈ ਵੀ ਉਨਾ ਹੀ ਜ਼ੋਰ ਲੱਗੂਗਾ ਜਿੰਨਾ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਲਈ ਲੱਗਦਾ ਰਿਹਾ। ਤਾਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਕੰਪੇਨ ਸ਼ੁਰੂ ਹੋਣੀ ਹੈ ਰਾਜਾ ਵੜਿੰਗ ਦੀ, ਜਿਨ੍ਹਾਂ ਨੂੰ ਪਾਰਟੀ ਦੇ ਵੱਲੋਂ ਲੁਧਿਆਣਾ ਤੋਂ ਉਮੀਦਵਾਰ ਐਲਾਨਿਆ ਗਿਆ। ਆਸ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਪੇਸ਼ਕਸ਼ ਪਸੰਦ ਆਈ ਹੋਵੇਗੀ। ਆਸ਼ੂ ਜੀ, ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਸਾਂਝਾ ਕਰਨ ਦੇ ਲਈ ਆਪਣੇ ਪਲ। ਧੰਨਵਾਦ।
Thank you.